ਸ਼੍ਰੀ ਗੁਰੂ ਗੋਬਿੰਦ ਸਿੰਘ ITI ਦੀ ਭੈਣੀ ਬਾਗਾ ਵਿੱਚ ਖੜੇ ਆ।
ਤੁਹਾਨੂੰ ਸਾਰਿਆਂ ਨੂੰ ਲੱਗਦੀ ਆ, ਮੈਂ ਸਾਈਡ ਸਾਈਡ ਜੇ ਲੱਗਦਾ ਨਾ, ਲੱਗਦੀਆਂ ਦੇਖਣ 'ਚ।
ਸਾਨੂੰ ਸਾਈਡ ਨਹੀਂ, ਸਾਨੂੰ ਤੂੰ ਬਿਪਤਾ ਚ ਲੱਗਦਾ। ਹਰਦੀਪ ਬਾਈ, ਇਹਦੀ ਖਾਸ ਗੱਲ ਕੀ ਲੱਗਦੀ ਹੈ?
ਇਹ ਬਸ ਊਂ ਵਧੀਆ ਲੱਗਦਾ ਜੀ, ਦਿਲ ਤੋਂ ਹੀ ਵਧੀਆ ਲੱਗਦਾ।
ਮੈਨੂੰ ਤੇਰੇ ਤੇ ਸ਼ੱਕ ਲੱਗਦਾ ਓਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਦੋਂ ਨੈਣਾ ਦੇਵੀ ਗਏ ਸੀ, ਉਦੋਂ ਸਾਰੇ ਕਿਤੇ ਘੁੰਮ ਕੇ ਆਏ ਸੀਗੇ।
ਪਤਾ ਗਈ ਤਾਂ ਯਾਤਰਾ ਤੇ ਦੀ ਫੀਲਿੰਗ ਜਗਾਉਂਦੇ ਆ ਪੂਰੀ ਟੂਰਿਸਟ ਵਾਲੀ।
ਓ ਮੈਂ ਤਾਂ ਤੈਨੂੰ ਲੈਣ ਆ ਗਿਆ ਨੀ, ਚੱਲ ਚੱਲੀਏ ਮੇਲੇ ਬਈ, ਲੱਡੂ ਜਲੇਬੀਆਂ ਸ਼ੱਕਰ ਪਾਰੇ। ਓ ਲੱਡੂ ਜਲੇਬੀਆਂ ਸ਼ੱਕਰ ਪਾਰੇ, ਨਾਲ ਖਵਾਉਂ ਕੇਲੇ ਬਈ, ਇੱਕ ਮੈਂ ਤੈਨੂੰ ਸੂਟ ਲੈ ਦਿਉ। ਓ ਇੱਕ ਮੈਂ ਤੈਨੂੰ ਸੂਟ ਲੈ ਦਿਉ, ਚੰਦਰੇ ਜੱਗ ਤੋਂ ਓਲੇ ਨੀ ਸੋਹਣੇ ਯਾਰ ਬਿਨਾ, ਕੌਣ ਦਿਖਾਉਂਦਾ ਮੇਲੇ ਨੀ ਸੋਹਣੇ ਯਾਰ ਬਿਨਾ, ਕੌਣ ਦਿਖਾਉਂਦਾ ਮੇਲੇ ਨੀ ਸੋਹਣੇ ਯਾਰ ਬਿਨਾ।
ਕਦੇ ਮੰਗ ਰੱਖਿਆ ਵੀ ਯਾਰ ਮੈਨੂੰ ਆਈਫੋਨ ਭੇਜ ਦੇ?
ਮੈਂ ਭੇਜਤਾ ਹੀ। ਆਹ ਦੇਖੋ, ਆਹ ਦੇਖੋ, ਉਹ ਸੀ ਨਹੀਂ ਭੇਜਿਆ।
ਇੱਕ ਗੱਲ ਹੋਰ ਆ, ਫੁਕਰੀ ਵੀ ਪ੍ਰੋਪਰ ਨਾਲ ਦੀ ਨਾਲ ਮਾਰੀ।
ਇੱਥੇ ਸਾਰੀਆਂ ਚਲੋ ਮੇਰੇ ਭੈਣਾਂ ਵਰਗੀਆਂ ਨੇ, ਠੀਕ ਹੈ, ਤੇ ਸਾਰੇ ਮੇਰੇ ਬॉयਜ਼ ਐਂਡ ਗਰਲਸ ਤੇ ਹੋ ਇੱਕ ਬੈਂਕ ਵਿੱਚ ਲੱਗੀ ਚੰਡੀਗੜ੍ਹ ਦੀ, ਹੋ ਦੂਜੀ ਪਟਿਆਲੇ ਜੁਨੀ ਵਿੱਚ ਪੜਦੀ, ਹੋ ਤੀਜੀ ਪਿੰਡਾਂ ਵਾਲੀ ਜਾਵੇ ਅੱਤ ਕਰਦੀ, ਉਹ ਚੌਥੀ ਮਾਨਸਾ ਦੀ ਰਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਤੇਥੋਂ ਘੈਂਟ ਨੀ, ਉਹ ਸਾਨੂੰ ਪੇਂਡੂ ਪੇਂਡੂ ਕਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਸਾਨੂੰ ਦੇਸੀ ਦੇਸੀ ਕਹਿਣ ਵਾਲੀ ਏ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਜਿੰਨੇ ਕੁ ਭਰਾ ਸਾਰੇ ਵੀਡੀਓ ਦੇਖਦੇ ਹੋ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਤੇ ਜਿਹੜੀ ਅੱਜ ਦੀ ਜਿਹੜੀ ਰੌਣਕ ਹੈ ਜੀ, ਉਹ ਲੱਗ ਰਹੀ ਹੈਗੀ ਜੀ ਮਾਨਸੇ ਦੇ ਵਿੱਚ, ਭੈਣੀ ਬਾਗਾ ਕਹਿੰਦੇ ਆ ਵੈਸੇ ਪਿੰਡ ਹੈ। ਤੇ ਜਿਹੜਾ ਕਾਲਜ ਦਾ ਨਾਮ ਹੈ, ਮੈਂ ਕਹਿੰਦਾ ਪਹਿਲਾਂ ਆਪਾਂ ਬੱਚਿਆਂ ਤੋਂ ਬੁਲਾ ਲਈਏ, ਫਿਰ ਮੈਂ ਦੱਸੂੰਗਾ ਜੀ, ਠੀਕ ਹੈ ਜੀ। ਲੈ ਮਿੱਤਰੋ, ਹੁਣ ਥੋੜਾ ਸਟਾਰਟਿੰਗ ਆਪਾਂ ਕੰਪੀਟੀਸ਼ਨ ਦਾ ਕਰਾ ਦਈਏ। ਪਹਿਲਾਂ ਦੱਸਣਗੇ ਮੁੰਡੇ ਤੇ ਫਿਰ ਦੱਸਣਗੀਆਂ। Very good. ਲੈ ਮੁੰਡਿਓ, ਕਾਲਜ ਦਾ ਨਾਮ ਕੀ ਹੈ ਜੀ?
ਗੁਰੂ ਗੋਬਿੰਦ ਸਿੰਘ ITI Bhaini Bagha.
ਇਹਦਾ ਜ਼ਿਆਦਾ ਜ਼ੋਰ ਲੱਗਦਾ, ਮੈਂ ਲਾ ਲਿਆ ਸਾਹਿਬ, ਮਜ਼ਾਕ ਕਰਦੇ ਆ। ਤੇ ਲੈ ਮੇਰੇ ਤੋਂ ਕੁੜੀਓ, ਹੁਣ ਫੇਰ ਨਾ ਕਿਹੋ ਵੀ ਦੇਖੋ ਕੁੜੀਆਂ ਪਿੱਛੇ ਰਹਿ ਗਈਆਂ, ਹੁਣ ਤੁਹਾਡੇ ਸਿਰ ਤੇ ਆ, ਠੀਕ ਹੈ। ਲੈ ਕੁੜੀਓ, ਕਾਲਜ ਦਾ ਨਾਮ ਕੀ ਹੈ ਜੀ? ਬਣਾ ਤਾਂ ਦਲੀਆ ਓਏ। ਚਲੋ ਕੋਈ ਨਹੀਂ, ਆਪਾਂ ਦੂਜਾ ਮੌਕਾ ਹੋਰ ਦੇ ਦਿੰਦੇ ਆ।
ਇੱਕ ਮੌਕਾ ਹੋਰ ਮਿਲੂਗਾ।
ਲੈ ਕੁੜੀਓ, ਹੁਣ ਸੁਣਿਓ ਮੁੰਡੇ ਕਿਵੇਂ ਬੋਲਦੇ ਆ, ਠੀਕ ਹੈ। ਲੈ ਮੁੰਡਿਓ, ਲਾਜ ਰੱਖ ਲਿਓ, ਕਿਤੇ ਬੇਇੱਜ਼ਤੀ ਕਰਾ ਦੋ, ਠੀਕ ਹੈ। ਕਾਲਜ ਦਾ ਨਾਮ ਕੀ ਹੈ ਜੀ?
ਮੈਂ ਫੇਰ ਕਹਿਣਾ ਇਹਦਾ ਬਾਹਲਾ ਜ਼ੋਰ ਲੱਗਦਾ। ਲੈ ਕੁੜੀਓ, ਹੁਣ ਦੇਖਿਆ ਨਾ ਮੁੰਡੇ ਕਿਵੇਂ ਬੋਲਦੇ, ਹੁਣ ਤੁਹਾਡੇ ਆਸਰੇ ਆ ਤੁਹਾਡੀ ਇੱਜ਼ਤ, ਠੀਕ ਹੈ ਜੀ। ਕਾਲਜ ਦਾ ਨਾਮ ਕੀ ਹੈ ਜੀ? ਸਫਾਈ ਹੈ, ਸਫਾਈ ਹੈਗੀ ਆ, ਪਰ ਉਹ ਐ ਚੀਕਦੀਆਂ ਨੇ।
ਸਹੀ ਗੱਲ ਹੈ, ਸਫਾਈ ਹੈਗੀ ਹੈ ਜੀ, ਮੰਨਣ ਵਾਲੀ ਗੱਲ ਹੈ।
ਤੇ ਹਾਸਾ ਕਿਹੜਾ ਕਰਦੇ ਮਿੱਤਰੋ, ਸ਼੍ਰੀ ਗੁਰੂ ਗੋਬਿੰਦ ਸਿੰਘ ITI ਦੀ ਭੈਣੀ ਬਾਗਾ ਵਿੱਚ ਖੜੇ ਆ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਆ, ਬੱਚਿਆਂ ਨਾਲ ਗੱਲਾਂ ਬਾਤਾਂ ਜਿਹੜੀਆਂ ਕਰਦੇ ਆ। ਭੈਣ ਮੇਰੀ, ਚੁਗਲੀਆਂ ਕਰਨ ਦਾ ਸਮਾਂ ਦਊਂਗਾ, ਬੇਨਤੀ ਹੈ। ਤੇ ਮਾਈਕ ਫੜਾ ਦਿਓ ਬਾਈ ਨੂੰ। ਵੱਡੇ ਵੀਰੇ, ਇੱਕ ਚੀਜ਼ ਦੇਖੀ, ਜਦੋਂ ਬੰਦੇ ਨੂੰ ਤਾੜੇ ਤੋੜੇ ਪੈਣ, ਬੰਦਾ ਉਹੀ ਛਾਤੀ ਫੁੱਲ ਜਾਂਦੀ ਹੈ। ਹੁਣ ਬਾਈ ਪੂਰਾ ਖੁਸ਼ ਹੈ, ਤੁਸੀਂ ਬਾਈ ਦੀ ਲਾਜ ਰੱਖਣੀ ਹੈ, ਠੀਕ ਹੈ। ਜਿੱਥੇ ਤਾੜੀ ਦੀ ਲੋੜ ਪਈ ਉੱਥੇ ਤਾੜੀ ਜ਼ਰੂਰ ਮਾਰਨੀ ਹੈ। ਬਾਈ ਨਾਮ ਕੀ ਹੈ?
ਸੁਰਿੰਦਰਪਾਲ ਸਿੰਘ ਜੀ।
ਦੁਬਾਰੇ ਮੇਰਾ ਭਰਾ ਫੇਰ ਦੱਸ ਦੇ।
ਸੁਰਿੰਦਰਪਾਲ ਸਿੰਘ ਜੀ।
ਕਿਵੇਂ ਸਦਮੇ ਚ ਲੱਗਦਾ ਹੈ? ਸੁਰਿੰਦਰਪਾਲ ਸਿੰਘ ਨਾਮ ਹੈ ਤੇਰਾ।
ਹਾਂਜੀ।
ਕੀ ਕਰਦਾ ਕੀ ਆ ਬਈ?
ITI ਕਰਦਾ ਜੀ।
IT ਤੋਂ ਛੱਡ ਕੇ ਹੋਰ ਕੀ ਕਰਦਾ ਜ਼ਿੰਦਗੀ ਵਿੱਚ?
ਆਰਮੀ ਦੀ ਤਿਆਰੀ ਕਰਦਾ ਸੀ।
ਅੱਛਾ, ਆਰਮੀ ਤਿਆਰੀ ਕਰਦਾ, ਚੰਗੀ ਗੱਲ ਹੈ, ਤਿਆਰੀ ਕਰਨੀ ਚਾਹੀਦੀ ਹੈਗੀ।
ਹਾਂਜੀ।
ਸ਼ਡਿਊਲ ਕੀ ਹੈ ਦਿਨ ਦਾ ਵੀ ਬਈ ਮੈਂ ਐਵੇਂ ਐਵੇਂ ਜ਼ਰੂਰ ਚੱਲਦਾ ਦਿਨ ਚ? ਹੋਰ ਕੁਛ ਨਾ ਦੱਸਦੀ, ਬੜਾ ਧਿਆਨ ਨਾਲ ਹੈ। ਵੀਡੀਓ ਚੱਲੇ ਕਿਤੇ ਮੇਰੇ ਵੀ ਚਾਪੜੇ ਪੈਣ, ਤੇਰੇ ਹੀ ਪੈਣਾ ਹੈ। ਦੱਸ ਮੇਰਾ ਭਰਾ।
ਸ਼ਡਿਊਲ ਬਸ ਜੀ।
ਉਹ ਸੁਣੋ ਮਿੱਤਰੋ, ਤੁਹਾਨੂੰ ਪਤਾ ਲੱਗ ਰਿਹਾ ਮੁੰਡਾ ਕਰਦਾ ਕੀ ਹੈ ਸਾਰਾ ਦਿਨ। ਪੱਗ ਬਹੁਤ ਸੋਹਣੀ ਬੰਨੀ ਹੈ ਦੇ ਕੱਢ ਲਈ ਜੀਵ ਨਾਲ ਦੀ ਨਾਲ। ਚੰਦਰਾ ਤਾਰੀਫ ਦਾ ਚੱਲਦਾ ਨਹੀਂ। ਹਾਂ ਬਈ, ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦਾ ਕੀ ਕੀ ਹੈ?
ਬਸ ਘਰ ਦੇ ਕੰਮ ਜੀ।
ਹੈਂ, ਚੰਗੀ ਗੱਲ ਹੈ, ਘਰ ਦੇ ਕੰਮ ਕਰਨੇ ਚਾਹੀਦੇ ਯਾਰ, ਵਧੀਆ ਗੱਲ ਹੈ।
ਹਾਂਜੀ।
ਕੀ ਕੀ ਕੰਮ ਕਰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਖੇਤ ਵਗ ਜਾਂਦਾ ਜੀ, ਕੱਖ ਲਿਆਉਣਾ ਜੀ।
ਉੱਠਣ ਸਾਰ ਖੇਤ ਵਗ ਜਾਣਾ ਬਈ?
ਉੱਠਣ ਸਾਰ ਗਰਾਊਂਡ ਜਾਂਦਾ ਜੀ ਪਹਿਲਾਂ।
ਚੰਗੀ ਗੱਲ ਹੈ ਬਈ, ਚੰਗੀ ਗੱਲ ਹੈ।
ਹਾਂਜੀ।
ਫੇਰ ਅੱਗੇ?
ਫਿਰ ਬਸ ਜੀ ਤਿਆਰ ਤੂਰ ਹੋ ਕੇ ਰੋਟੀ ਰੂਟੀ ਖਾ ਕੇ ਉਰੇ ਆ ਜਾਂਦੇ ਜੀ।
ਹਾਂ,
ਇਹ ਬਾਅਦ ਜਾ ਕੇ ਖੇਤ ਵਗ ਜਾਂਦਾ, ਕੱਖ ਵੱਢ ਲਿਆਉਣਾ ਜੀ।
ਇਹ ਗੱਲ ਦੇਖੀ, ਪੜ੍ਹਾਈ ਦੀ ਗੱਲ ਕੋਈ ਨਹੀਂ ਕੀਤੀ
ਇੱਥੇ ਆ ਕੇ ਪੜ੍ਹਾਈ ਕਰਦੇ ਹਾਂ ਜੀ।
ਇੱਥੇ। ਕਹਿੰਦਾ ਮੈਨੂੰ ਪਤਾ ਤੂੰ ਪੜ੍ਹਾਈ ਬਹੁਤ ਕਰਦਾ ਹੈ, ਜਿੰਨਾ ਤੇਰਾ ਪਿਆਰ ਪੜ੍ਹਾਈ ਨਾਲ ਕਿਸੇ ਦਾ ਨਹੀਂ ਚੰਦਰਿਆ। ਕੀ ਸੁਣਾਏਗਾ ਬਾਈ?
ਬੋਲੀ ਸੁਣਾਓ ਜੀ।
ਬੋਲੀ। ਲੈ ਮਿੱਤਰੋ, ਤਾੜੀ ਲਾ ਦਿਓ ਪਹਿਲਾਂ ਖੁਸ਼ ਹੋ ਕੇ। ਆਉਣ ਦੇ ਮੇਰਾ ਭਰਾ, ਆਉਣ ਦੇ, ਆਉਣ ਦੇ।
ਓ ਮੈਂ ਤਾਂ ਤੈਨੂੰ ਲੈਣ ਆ ਗਿਆ ਨੀ, ਚੱਲ ਚੱਲੀਏ ਮੇਲੇ ਬਈ, ਲੱਡੂ ਜਲੇਬੀਆਂ ਸ਼ੱਕਰ ਪਾਰੇ। ਓ ਲੱਡੂ ਜਲੇਬੀਆਂ ਸ਼ੱਕਰ ਪਾਰੇ, ਨਾਲ ਖਵਾਉਂ ਕੇਲੇ ਬਈ, ਇੱਕ ਮੈਂ ਤੈਨੂੰ ਸੂਟ ਲੈ ਦਿਉ। ਓ ਇੱਕ ਮੈਂ ਤੈਨੂੰ ਸੂਟ ਲੈ ਦਿਉ, ਚੰਦਰੇ ਜੱਗ ਤੋਂ ਓਲੇ ਨੀ ਸੋਹਣੇ ਯਾਰ ਬਿਨਾ, ਕੌਣ ਦਿਖਾਉਂਦਾ ਮੇਲੇ ਨੀ ਸੋਹਣੇ ਯਾਰ ਬਿਨਾ, ਕੌਣ ਦਿਖਾਉਂਦਾ ਮੇਲੇ ਨੀ ਸੋਹਣੇ ਯਾਰ ਬਿਨਾ।
ਕਿਆ ਬਾਤ ਆ ਵੀ, ਕਿਆ ਬਾਤ ਆ, ਬਹੁਤ ਸੋਹਣੀ ਬੋਲੀ ਹੈ।
Thank you ਜੀ।
ਕੀ ਸੋਚ ਕੇ ਬੋਲੀ ਪਾਈ ਸੀ, ਮਨ ਦੇ ਵਿੱਚ ਕੀ ਸੀ?
ਨਹੀਂ, ਬੋਲੀ ਸੋਹਣੀ ਆ, ਬੋਲੀ ਤਾਂ ਨਹੀਂ ਮਾੜੀ ਕੁੜੀ, ਦੱਸੋ। ਕੁੜੀਆਂ ਨੂੰ ਵੀ ਬੋਲੀ ਵਧੀਆ ਲੱਗੀ? ਨਹੀਂ, ਵਧੀਆ, ਬਹੁਤ ਸੋਹਣੀ ਆਵਾਜ਼ ਹੈ।
Thank you.
ਕੀ ਕਰਨਾ ਚਾਹੁੰਦਾ ਮੇਰਾ ਭਰਾ ਲਾਈਫ ਦੇ ਵਿੱਚ?
ਆਰਮੀ ਦੀ ਡ੍ਰੀਮ ਹੈ ਜੀ।
ਜ਼ਰੂਰ ਬਈ। ਸੋ ਜਿਨ੍ਹਾਂ ਦੇ ਜਿਹੜੇ ਡ੍ਰੀਮ ਨੇ, ਮੈਂ ਅਸੀਂ ਇਹੀ ਦੁਆ ਕਰਦੇ ਤੁਹਾਡੇ ਡ੍ਰੀਮ ਨੇ ਜਿਹੜੇ ਜ਼ਰੂਰ ਪੂਰੇ। ਤਾੜੀਆਂ ਲਾਓ ਮੇਰੇ ਭਰਾ ਲਈ ਯਾਰ, ਬਹੁਤ ਸੋਹਣੀ ਗੱਲਬਾਤ।
Thank you.
Thank you so much ਮੇਰਾ ਭਰਾ, thank you. ਇੱਕ ਗੱਲ ਹੋਰ ਦੇਖੀ, ਦੇਖ ਬਾਈ ਬੁਲਾਇਆ ਮੈਂ, ਬਾਈ ਲਈ ਤਾੜੀਆਂ ਵੱਜੀਆਂ, ਬਾਈ ਚਲੋ ਖੁਸ਼ ਹੈ ਵੀ ਮੇਰੀ ਤਾਰੀਫ ਹੋਈ ਹੈ। ਓਏ ਓਏ, ਗੱਲ ਤਾਂ ਪੂਰੀ ਹੋ ਜਾ, ਚੰਦਰਾ ਤੱਤਾ ਬੜਾ ਚੱਲਦਾ, ਗੱਲ ਪੂਰੀ ਹੋ ਜਾਣ ਦੇ। ਕਹਿਣ ਦਾ ਭਾਵ ਮੇਰਾ ਮਿੱਤਰੋ ਇਹ ਸੀ, ਦੇਖ ਬਾਈ ਆਇਆ, ਬਾਈ ਲਈ ਤਾੜੀਆਂ ਮਾਰੇ, ਬਾਈ ਚੱਲ ਖੁਸ਼ ਹੈ ਮੇਰੀ ਤਾਰੀਫ ਹੋਈ। ਇਹਨੇ ਦੇਖ ਨਖਰੇ ਦੇਖੀ ਤੂੰ ਆਇਆ ਉਹਦੀਆਂ। ਇਹ ਕੀ ਬੜੇ ਕੁੜੀਆਂ ਬੜੇ ਨੇ ਭੁੱਖੀਆਂ ਹੁੰਦੀਆਂ ਨੇ, ਮੈਨੂੰ ਐ ਦੱਸੋ ਜੀ। ਹੈ ਇਹ ਬਾਹਲੀ ਭੁੱਖੀ ਹੈ, ਘੱਟ ਤੂੰ ਵੀ ਨਹੀਂ ਚੰਦਰੀ, ਮੈਂ ਲਾ ਲਿਆ ਹਿਸਾਬ।
ਨਹੀਂ।
ਮਜ਼ਾਕ ਕਰਦੇ। ਨਾਮ ਕੀ ਹੈ ਜੀ? ਆ ਮੈਂ ਕਿਹਾ ਕੀ ਗੱਲ, ਸੁਖਵਿੰਦਰ ਕੌਰ ਜੀ।
ਸੁਖਵਿੰਦਰ ਕੌਰ।
ਸੁਖਵਿੰਦਰ ਕੌਰ ਕੀ ਕਰਦੀ ਹੈ ਜੀ?
ਜੀ IT.
ਜੀ IT ਕਰਦੀ ਹੈ ਜੀ, ਚੰਗੀ ਗੱਲ ਹੈ। ਸ਼ੌਂਕ ਕਿੱਦਾਂ ਕਿੱਦਾਂ ਦੇ ਹੈ ਜੀ?
ਸ਼ੌਕ ਬਸ ਘੁੰਮਣਾ ਫਿਰਨਾ।
ਆਹ ਕਿਹੜਾ ਹੁੰਦਾ ਘੁੰਮਣਾ ਫਿਰਨਾ ਜੀ? ਇਹ ਕੁੜੀਆਂ ਦੇ ਹੱਥ ਨਹੀਂ ਟਿਕ ਰਹੇ ਜੀ। ਕਿੱਥੇ ਕਿੱਥੇ ਘੁੰਮਦੇ ਪਤਾ ਵੀ ਲੱਗਿਆ ਨਾ ਵੀ ਕੁੜੀ ਕਿੱਥੇ ਕਿੱਥੇ ਘੁੰਮਦੀ ਹੈ ਜੀ।
ਕਿਤੇ ਕਿਤੇ ਘੁੰਮ।
ਘੁੰਮੀ ਚਾਹੇ ਪੂਰਾ ਬਾਘਾ ਪੁਰਾਣਾ ਤੁਹਾਡਾ ਕੀ ਹੈ? ਘੁੰਮੀ ਚਾਹੇ ਭੈਣੀ ਬਾਗਾ ਵੀ ਨਾ ਹੋਵੇ, ਫੀਲਿੰਗਾਂ ਪੂਰੀਆਂ ਜਗਾਉਂਦੀ ਹੈ।
ਨਹੀਂ, ਐਵੇਂ ਤਾਂ ਮੈਂ ਹਿਮਾਚਲ ਤੱਕ ਘੁੰਮ ਕੇ ਆਈ ਹਾਂ।
ਅੱਛਾ, ਹੈਂ ਬੋਲਦੀ ਆ ਓਏ। ਅੱਛਾ, ਹਿਮਾਚਲ ਚ ਘੁੰਮੇ ਜੀ, ਹਿਮਾਚਲ ਦੀ ਕੀ ਗੱਲ ਵਧੀਆ ਲੱਗੀ ਜੀ?
ਹਿਮਾਚਲ 'ਚ ਪਹਾੜ ਪਹੂੜ ਬਹੁਤ ਵਧੀਆ ਲੱਗੇ।
ਪਹਾੜ ਵਧੀਆ ਲੱਗੇ। ਪਿੰਡ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਪਿੰਡ 'ਚ ਘਰ ਖੁੱਲੇ ਖੁੱਲੇ ਹੁੰਦੇ ਹੈਗੇ ਤੇ ਉੱਥੇ ਰਹਿਣਾ ਸਹਿਣਾ ਠੀਕ ਜਿਹਾ ਹੁੰਦਾ।
ਤੇ ਤਾਰੀਫ ਸਹੀ ਤਰੀਕੇ ਨਾਲ ਨਹੀਂ ਕੀਤੀ। ਜਿਹੜੀ ਪਿੰਡ ਦੀ ਖਾਸ ਗੱਲ ਇਹ ਨਹੀਂ ਕਹਿਣਾ ਵੀ ਪਿੰਡ 'ਚ ਰੂੜੀਆਂ ਵੀ ਹੁੰਦੀਆਂ ਨੇ, ਬਾਕੀ ਹੋਰ ਹੈ। ਚੱਲ ਰੂੜੀਆਂ ਤਾਂ ਹੁੰਦੇ ਨੇ ਹੁੰਦੇ, ਨਾਲੇ ਬੱਠਲ ਸਿਰ ਤੇ ਧਰਿਆ ਹੁੰਦਾ, ਰੂੜੀ ਤੇ ਐਂ ਜੇ ਕਰਦੀ ਜਾਂਦੀ ਹੁੰਦੀ ਹੈ। ਮਜ਼ਾਕ, ਮਤਲਬ ਪਿੰਡਾਂ 'ਚ ਰੂੜੀਆਂ ਚੰਗੀ ਗੱਲ ਆ, ਕਹਿੰਦੇ ਰੂੜੀਆਂ ਤੋਂ ਹੀ ਪਿੰਡ ਦੀ ਨਿਸ਼ਾਨੀ ਹੁੰਦੀ ਹੈ ਵੀ ਬਈ ਪਿੰਡ ਚੱਲ ਪਿਆ। ਕੀ ਚਲੋ ਤੁਹਾਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ, ਤੁਸੀਂ ਹਿਮਾਚਲ ਗਏ ਹੋ ਜੀ, ਹੋਰ ਕਿੱਥੇ ਕਿੱਥੇ ਗਏ ਹੋ ਜੀ?
ਮਤਲਬ ਜਦੋਂ ਨੈਣਾ ਦੇਵੀ ਗਏ ਸੀ, ਉਦੋਂ ਸਾਰੇ ਕਿਤੇ ਘੁੰਮ ਕੇ ਆਏ ਸੀਗੇ।
ਪਤਾ ਗਈ ਤਾਂ ਯਾਤਰਾ ਤੇ ਦੀ ਫੀਲਿੰਗ ਜਗਾਉਂਦੇ ਆ ਪੂਰੀ ਟੂਰਿਸਟ ਵਾਲੀ। ਅੱਛਾ ਵੀ ਚਲੋ ਘੁੰਮਣ ਫਿਰਨ ਦਾ ਸ਼ੌਂਕ ਹੈ ਜੀ। ਘਰ ਪਰਿਵਾਰ ਚ ਕੌਣ ਕੌਣ ਹੈ ਜੀ?
ਘਰ ਪਰਿਵਾਰ 'ਚ ਡੈਡੀ, ਦਾਦੀ, bro, sister.
step by step ਆਉਣ ਦੋ, ਸਟੈਪ ਬਾय ਸਟੈਪ ਜੀ।
Daddy, brother, sister.
ਪਹਿਲਾਂ ਤੁਹਾਡਾ ਡੈਡੀ ਆਇਆ, ਫਿਰ ਤੁਹਾਡਾ ਭਾਈ ਆਇਆ ਜੀ। ਹੈਂ
ਡੈਡੀ, ਦਾਦੀ, ਬ੍ਰਦਰ, ਸਿਸਟਰ।
ਅੱਜ ਪਤਾ ਲੱਗਿਆ ਪਹਿਲਾਂ ਡੈਡੀ ਆਇਆ ਫਿਰ ਦਾਦੀ ਆਈ। ਦੇਖੋ ਜੀ, ਜਿਹੜਾ ਰਿਸ਼ਤਾ ਜਿਵੇਂ ਆਇਆ ਉਹਨਾਂ ਨੂੰ ਉਵੇਂ ਆਉਣ ਦਿਓ ਜੀ।
ਦਾਦੀ, ਡੈਡੀ, ਬ੍ਰਦਰ, ਸਿਸਟਰ।
ਹਾਂ, ਹੋਣਾ ਹੈ ਨਾ ਲੈਣ ਤੇ ਤੁਸੀਂ ਤਾਂ ਆਏ ਹੋ, ਸਾਨੂੰ ਪਤਾ ਹੈ ਜੀ।
ਮੈਂ
ਜਨਮ ਕਿੰਨੇ ਚ ਹੋਇਆ ਜੀ?
2005 ਚ 11 ਫਰਵਰੀ।
2005 ਚ ਹੋਇਆ ਹੈ। ਨਹੀਂ, ਜ਼ਰੂਰੀ ਹੈ ਸਾਰਾ ਦੱਸਣਾ, ਚੰਗੀ ਗੱਲ ਹੈ। ਕੀ ਸੋਚਿਆ ਕਿ ਵੀ ਲਾਈਫ 'ਚ ਕਰਨਾ ਕੀ ਚਾਹੁੰਦੇ ਹੋ ਜੀ?
ਤਾਂ ਕੁਛ ਸੋਚਿਆ ਹੀ।
ਮੈਨੂੰ ਲੱਗਦਾ ਸਿਰਫ ਰੁਕਣਾ ਚਾਹੁੰਦੇ ਜਿੱਥੇ ਜੂਆਂ ਜੂਆਂ ਪਈਆਂ ਨੇ ਬਰਾਬਰ। ਤਾੜੀ ਲਾਓ ਵੀ ਕੁੜੀ ਲਈ, ਕੁੜੀ ਨੇ ਕੌਨਫੀਡੈਂਸ ਦਿਖਾਇਆ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much, thank you. ਅੱਖ ਕਿਵੇਂ ਲਾਲ ਜੀ ਲੱਗਦੀ ਹੈ?
ਰਾਮ
ਇਹ ਰਾਤ ਦੀ ਪਾਣੀ ਦੀ ਵਾਰੀ ਸੀ, ਮੈਂ ਖੇਤ ਸੀ।
ਨਹੀਂ, ਚੰਗੀ ਗੱਲ ਆ, ਕੰਮ ਕਰਨਾ ਚਾਹੀਦਾ ਮੇਰਾ ਭਰਾ। ਇਹ ਮੈਨੂੰ ਤੂੰ ਚੀਜ਼ ਜ਼ਰੂਰ ਦੱਸ, ਕੁੜੀਆਂ ਵੀ ਖੜੀਆਂ ਦੇਖੋ ਜੀ, ਮੁੱਕਰਦੇ ਨਹੀਂ, ਜਿਹੜੀ ਗੱਲ ਕਹੇਂਗਾ ਉਹ ਤੇ ਖਰਾ ਉਤਰੀ ਫੇਰ, ਠੀਕ ਹੈ?
ਜਮਾਂ ਹੀ।
ਕੰਮ ਕਰਦਾ ਵੀ ਕਰਦਾ?
ਲੋੜ ਜੀ ਪੈਂਦ ਕਰਦੇ ਨੇ, ਮੰਮੀ ਕਹਿੰਦੀ ਹੁਣ ਕਰਨਾ ਪੈਂਦਾ, ਮਾਂ ਦਾ ਅੱਖ ਦਾ ਆਪਰੇਸ਼ਨ ਹੋਇਆ ਜੀ, ਫਿਰ ਹੁਣ ਕਰਨਾ ਪੈਂਦਾ, ਪਹਿਲਾਂ ਨਹੀਂ ਕਰਦਾ ਹੁੰਦਾ ਸੀ।
ਨਹੀਂ, ਚੰਗੀ ਗੱਲ ਹੈ, ਕੰਮ ਜ਼ਰੂਰ ਕਰਨਾ ਚਾਹੀਦਾ ਮੇਰਾ ਭਰਾ।
ਹੁਣ ਸਾਰੀ ਆਪ ਕਰਦਾ, ਭੈਣ ਬਾਹਰ ਗਈ ਹੋਈ ਹੈ।
ਅੱਛਾ, ਭੈਣ ਬਾਹਰ ਗਈ। ਜਦੋਂ ਇਹ ਭੈਣ ਨੂੰ ਸੀ, ਭੈਣ ਨਾਲ ਲੜਾਈ ਲੜੂਈ ਹੁੰਦੀ ਸੀਗੀ?
ਭੈਣ ਬਾਹਰ ਗਈ। ਜਮਾਂ ਹੀ ਪੂਰੀ ਫੁੱਲ। ਉਹਦੇ ਨਾਲ ਜੀ ਨਹੀਂ ਲੱਗਦਾ ਹੁਣ।
ਜੀ ਨਹੀਂ ਲੱਗਦਾ, ਮਤਲਬ ਭੈਣ ਨੂੰ ਜ਼ਿਆਦਾ ਮਿਸ ਕਰਦਾ।
ਹਾਂ। ਹਾਂਜੀ ਹਾਂਜੀ।
ਕੀ ਸੋਚਿਆ ਕਿ ਵੀ ਫਿਰ ਹੁਣ ਭੈਣ ਕੋਲ ਹੀ ਜਾਣਾ ਕਿਤੇ ਵੀ?
ਭੈਣ ਕੋਲ ਹੀ ਜਾਣਾ ਜੀ।
ਕਿੱਥੇ ਗਈ ਹੈ ਭੈਣ?
ਕੈਨੇਡਾ ਗਈ ਹੋਈ।
ਕਦੇ ਮੰਗ ਰੱਖਿਆ ਵੀ ਯਾਰ ਮੈਨੂੰ ਆਈਫੋਨ ਭੇਜ ਦੇ?
ਮੈਂ ਭੇਜਤਾ ਹੀ। ਆਹ ਦੇਖੋ, ਆਹ ਦੇਖੋ, ਉਹ ਸੀ ਨਹੀਂ ਭੇਜਿਆ ਘਰੋਂ ਨਹੀਂ ਦਿੰਦੇ ਸੀ।
ਹਾਂ, ਇੱਕ ਗੱਲ ਹੋਰ ਆ, ਫੁਕਰੀ ਵੀ ਪ੍ਰੋਪਰ ਨਾਲ ਦੀ ਨਾਲ ਮਾਰੀ ਹੈ।
ਜਮਾਂ ਬਈ, ਇਹਦਾ ਫਾਇਦਾ ਕੀ ਰੱਖੇ ਦੇ ਅੰਦਰ।
ਉਹ ਭਾਈ ਆਈਫੋਨ ਤਾਂ ਵੈਸੇ ਹੀ ਦਿਖਾਉਣਾ ਚਾਹੀਦਾ ਨਹੀਂ।
ਜਮਾਂ ਹੀ ਨਰੋਲ।
ਠੀਕ ਹੈ, ਕੰਮ ਠੀਕ ਹੈ। ਜਾਣਾ ਤੈਂ ਵੀ ਕਿਹੜੀ ਕੰਟਰੀ ਗਈ ਹੈ ਭੈਣ?
ਕੈਨੇਡਾ ਹੀ ਵੀ ਸਰੀ।
ਚੰਗੀ ਗੱਲ ਹੈ ਬਈ।
ਹਾਂਜੀ।
ਤੁਸੀਂ ਕੈਨੇਡਾ ਜਾ ਕੇ ਫਿਰ ਕੀ ਕਰੋਗੇ?
ਦੇਖਦੇ ਹਾਂ ਕਿਹੜਾ ਕੰਮ ਦਊ ਉਹ।
ਅੱਛਾ, ਭੈਣ ਕੰਮ ਤੋਂ ਤੂੰ ਉੱਥੇ ਕੰਮ ਤੇ ਲੱਗਿਆ। ਤੂੰ ਸੋਚਿਆ ਕਿ ਵੀ ਜਾਣ ਸਰ ਉੱਥੇ ਆ ਕੇ ਆ ਤਾਂ ਤੈਨੂੰ ਚੀਜ਼ਾਂ ਪੱਕਾ ਕਰਨੀਆਂ ਹੀ ਕਰਨੀਆਂ ਨੇ।
ਨਹੀਂ ਵੀ ਜਦੋਂ ਬਾਗੇ ਉੱਥੇ ਸਿਸਟਮ ਘਰ ਦਾ ਸਿਸਟਮ ਇਹ ਠੀਕ ਹੋ ਗਿਆ, ਇਹ ਤੋਂ ਬਾਅਦ ਫਿਰ ਇੱਧਰ ਆ ਜਾਂਗੇ, ਕਿਉਂ ਮਾਤਾ ਜੀ ਨਹੀਂ ਲੱਗਦਾ ਮੇਰੇ ਬਿਨਾਂ, ਮੇਰਾ ਵੀ ਨਹੀਂ ਲੱਗਦਾ ਉਹਦੇ ਬਿਨਾਂ।
ਅੱਛਾ, ਹਾਂ, ਉਹਨੂੰ ਅਸਲ ਤੇਰੀਆਂ ਸੱਚੀਆਂ ਗੱਲਾਂ ਪਤਾ ਨੇ।
ਜਮਾ ਜਮਾ ਹੀ ਨਰੋਲ ਪਤਾ ਉਹਨੂੰ। ਬਸ ਹੁਣ ਵੀ ਮੈਂ ਕਹਿਣਗੇ ਵੀ ਫੁਗਰੀ ਮਾਰੀ ਜਾਂਦਾ ਹੈਗਾ ਵੀ ਜਦੋਂ ਥੋੜਾ ਸੈੱਟ ਹੋ ਗਿਆ ਹਲੇ ਮੈਂ ਕੁਛ ਨਹੀਂ ਕਰਦਾ, ਮੈਂ ਵਿਹਲਾ ਜਾਵਾਂ, ਮੇਰੀ ਮਾਂ ਮੈਨੂੰ ਕੁਛ ਵੀ ਨਹੀਂ ਕਹਿੰਦੀ, ਨਾ ਮੇਰਾ ਪਿਓ ਕਹੇ ਮੈਨੂੰ ਕੁਛ ਹੈ, ਮੈਂ ਵਿਹਲਾ ਜਾਵਾਂ।
ਹੂੰ ਹਾਂ ਹਾਂ ਹਾਂ
ਬਾਅਦ ਜਦੋਂ ਵੀ ਮੰਨ ਲਓ ਥੋੜਾ ਹੋਰ ਹੋ ਗਿਆ, ਬੀਏ ਕਰੂੰ ਤੋਂ ਬਾਅਦ 3 ਸਾਲ ਹੋਰ ਮੰਨ ਲਓ ਨਿਆਰੇ ਲੈ ਕੇ, ਇਹਦੇ ਬਾਅਦ ਫਿਰ ਕੰਮ 'ਚ ਵੜ ਜੂ।
ਕਿੱਦਾਂ ਦੇ ਨਜ਼ਾਰੇ ਲੈਂਦਾ ਪਾਪੀ ਆ?
ਬਸ ਆਹ ਤੁਹਾਡੇ ਸਾਹਮਣੇ ਖੜੇ ਲਈ ਜਾਂਦਾ।
ਆਦੇ ਵੀ ਚੱਲ ਯਾਰਾਂ ਮਿੱਤਰਾਂ ਚ ਨਜ਼ਾਰੇ ਲੈਂਦਾ, ਗੱਲਾਂ ਬਾਤਾਂ ਹੋ ਗਈਆਂ, ਹੱਸ ਲੈ ਖੇਡਦੇ, ਇਹੀ ਚਾਰ ਜ਼ਿੰਦਗੀ ਦੇ ਦਿਨ ਹੈ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਇਹੀ ਜ਼ਿੰਦਗੀ ਦੇ ਦਿਨ ਰੱਬ ਤੋਂ ਡਰ ਕੇ ਹੀ ਬਸ ਵੀ ਤੜਕੇ ਰੱਬ ਦਾ ਨਾਂ ਲੈ ਕੇ ਉੱਠ ਖੜਦੇ ਆ ਵੀ ਸਾਰਾ ਦਿਨ ਵਧੀਆ ਟੱਪੇ ਬਸ ਜਮਾ।
ਚੰਗੀ ਗੱਲ ਆ ਬਾਈ। ਕਿਹੜੇ ਕਿਹੜੇ ਯਾਰ ਮਿੱਤਰ ਨੇ ਤੇਰੇ ਉਰੇ ਖਾਸ ਖਾਸ?
ਖਾਸ ਹੀ ਇੱਕ ਤਾਂ ਆਹ ਹੋ ਗਿਆ ਬੰਦਾ, ਇੱਕ ਉਹ ਹੋ ਗਿਆ ਮੰਨਾ, ਇੱਕ ਜੱਸੀ ਹੋ ਗਿਆ, ਬਸ ਇਹੀ ਲਿਆ ਜੀ ਨਹੀਂ ਮੇਰੇ।
ਬੁਲਾ ਬਈ, ਅੱਗੇ ਆ ਜਾ ਮੇਰਾ ਭਰਾ। ਅਮਨ ਬਈ ਆ ਜਾ, ਅੱਗੇ ਆ ਜਾ ਮੇਰਾ ਭਰਾ। ਇੱਕ ਜੱਸੀ ਨੂੰ ਵੀ ਬੁਲਾਓ ਬਈ।
ਜੱਸੀ ਆ ਓਏ,
ਤੂੰ ਤਾਂ ਦਬਕਾ ਮਾਰਦਾ ਓਏ।
ਇਹ ਲਿਆ ਜੀ ਇਹੀ ਹੁੰਦੀ ਹੈ, ਯਾਰੀ ਜੀ ਇਹੀ ਹੁੰਦੀ ਹੈ।
ਇਹ ਯਾਰੀ ਚਾਹ ਚੀਜ਼ ਜ਼ਰੂਰ ਚੱਲਦੀ ਹੈ।
ਹੋਰ ਹੀ
ਚੰਗੀ ਗੱਲ ਹੈ। ਆ ਤੇਰੇ ਚਾਰ ਤੇਰੇ ਖਾਸ ਯਾਰ ਮਿੱਤਰ ਨੇ, ਇਹਦੀਆਂ ਤਿੰਨ ਖਾਸ ਗੱਲਾਂ ਦੱਸ ਮੇਰਾ ਭਰਾ ਵੀ ਆਹ ਗੱਲ ਮੈਨੂੰ ਬੜੀਆਂ ਖਾਸ ਲੱਗਦੀ।
ਜਮਾ ਹੀ ਨਰੋਲ। ਬਸ ਮੈਨੂੰ ਜਿਹੜਾ ਕੁਝ ਕਹਿਣਾ ਆਪਾਂ ਮੈਂ ਗਾਲ ਦੇ ਕੇ ਕਹਿਣਾ, ਬੰਦਾ ਮੰਨ ਲੈਂਦਾ ਜੀ।
ਉਹ ਨਹੀਂ ਕੱਢਣੀ ਮੇਰਾ ਭਰਾ ਵੈਸੇ ਤੂੰ।
ਹੁਣ ਨਹੀਂ ਕੱਢਦੇ, ਕਹਿੰਦਾ ਕੱਢੀ ਨਹੀਂ ਹੋਣੀ, ਹੁਣ ਨਹੀਂ ਕੱਢਦੇ।
ਹਾਂ, ਇਹ ਤੇਰੀ ਗੱਲ ਤੇਰੀ ਸਾਰੀ ਮੰਨਦਾ ਹੈਗਾ।
ਮੰਨਦਾ ਹੀ ਆ ਵੀ ਮੰਨਦਾ, ਆ ਵੀ ਮੰਨਦਾ।
ਹਾਂ
ਇਹ ਨਾ ਇਹ ਹੁਣ ਆਇਆ ਸੀ ਆਹ ਆਈਡੀ 'ਚ, ਮੰਨ ਲਓ ਸਾਡੀ ਲਿਹਾਜ਼ ਪਈ, ਹੁਣ ਪਤਾ ਵੀ ਹੈ ਸਾਰਿਆਂ ਨੂੰ।
ਹਾਂ
ਰੈਸਟੀਗੇਟ ਹੋ ਗਏ ਸੀ ਪਹਿਲਾਂ, ਅਸੀਂ ਰੈਸਟੀਗੇਟ ਹੋ ਗਏ ਸੀ ਪਹਿਲਾਂ।
ਅੱਛਾ।
ਮੇਰੀ ਲਿਹਾਜ਼ ਪਈ ਪਹਿਲਾਂ, ਮੇਰੇ ਨਾਲ ਦੇ ਆਉਂਦੀ ਨਹੀਂ ਹੁੰਦੇ ਸੀ, ਆ ਲੇਟ ਆਉਣ ਲੱਗਿਆ, ਹੁਣੀ ਆਉਣ ਲੱਗਿਆ ਇਹ। ਮੈਂ ਪਿਛਲੇ ਸਾਲ ਦਾ ਗਾ, ਇਹ ਹੁਣ ਆਉਣ ਲੱਗਿਆ।
ਤੂੰ ਤਾਂ ਪੁਰਾਣਾ ਖੁੰਡਾ ਮੈਂ ਲਾ ਲਿਆ ਹਿਸਾਬ।
ਹਾਂ,
ਕੀ ਚੱਕਰ ਹੈ ਵੀ ਤੇਰਾ ਪੜ੍ਹਾਈ 'ਚ ਧਿਆਨ ਨਹੀਂ ਲੱਗਦਾ, ਕੀ ਗੱਲ ਕੀ ਹੈ?
ਪੜ੍ਹਾਈ ਜੀ, ਪੜ੍ਹਾਈ ਬਾ ਵੀ ਮੰਨ ਲਓ ਜਦੋਂ ਜੀ ਜਾ ਕਰਦਾ, ਸਰ ਕਹਿਣ ਵੀ ਪੜ੍ਹ ਲਾ, ਇਹਦਾ ਪੜ੍ਹ ਲੈਣਾ।
ਹਾਂ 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 ਸਰ ਨੇ ਵੀ ਹੱਥ ਜੋੜਦੇ, ਸਾਨੂੰ ਵੀ ਪਤਾ ਸੀ।
ਨਹੀਂ, ਇਹ ਕਹੋ ਬੜੇ ਸਾਡੇ ਵਰਗੇ ਜਦੋਂ ਕਹੀਦਾ ਵਾ ਪੜ੍ਹ ਲੈਣਾ ਗਾ।
ਪਿੱਛੇ ਨਾ ਕੇ ਉਹ ਦੇ।
ਬਾਈ ਤੁਹਾਡਾ ਨਾਮ ਕੀ ਹੈ?
ਨਾਮ ਜੀ ਮੇਰਾ ਹਰਦੀਪ ਸਿੰਘ ਜੀ।
ਹਰਦੀਪ ਬਾਈ, ਇਹਦੀ ਖਾਸ ਗੱਲ ਕੀ ਲੱਗਦੀ ਹੈ?
ਇਹ ਬਸ ਊਂ ਵੀ ਵਧੀਆ ਲੱਗਦੇ ਜੀ, ਦਿਲ ਤੋਂ ਵੀ ਵਧੀਆ ਲੱਗਦੇ।
ਮੈਨੂੰ ਤੇਰੇ ਤੇ ਸ਼ੱਕ ਲੱਗਦਾ ਓਏ।
ਸ਼ੱਕ ਤਾਂ ਸਾਰੇ ਨੂੰ ਹੁੰਦਾ ਜੀ।
ਓਏ ਮਤਲਬ ਵਧੀਆ ਯਾਰੀ ਬਣੀ ਹੋਈ ਹੈ, ਵਧੀਆ ਯਾਰੀ ਹੈ, ਚੰਗੀ ਗੱਲ ਆ ਬਈ, ਚੰਗੀ ਗੱਲ ਹੈ। ਇਹ ਤੈਨੂੰ ਇੱਕ ਤਾਂ ਵਧੀਆ ਲੱਗਦਾ ਹੈ, ਦੂਜੀ ਫੇਰ ਕੀ ਕੁਆਲਿਟੀ ਚ ਹੈ?
ਹਾਂਜੀ, ਬਸ ਉਹੀ ਵਧੀਆ ਲੱਗਦਾ ਜੀ, ਇਹੀ ਕੁਆਲਿਟੀ ਹੈ ਜੀ।
ਫਿਰ ਐ ਕਰਿਓ, ਘਰ ਪਰਿਵਾਰਾਂ 'ਚ ਗੱਲਬਾਤ ਆਪਦੀ ਕਰ ਲਿਓ ਮੇਰਾ ਭਰਾ।
ਠੀਕ ਹੈ ਜੀ।
ਮਜ਼ਾਕ ਕਰਦੇ ਬਾਈ। ਸ਼ੌਂਕ ਕਿੱਦਾਂ ਕਿੱਦਾਂ ਦੇ ਆ?
ਸ਼ੌਂਕ ਤਾਂ ਵੀਰੇ ਘੁੰਮਣਾ ਫਿਰਨਾ ਹੀ ਹੈਗਾ, ਬਾਹਰ ਕੈਨੇਡਾ ਜਾਣਾ। ਮੇਰਾ ਪਿੰਡ ਦਲੇਰ ਸਿੰਘ ਵਾਲਾ ਗਾ, ਮੇਰੇ ਡੈਡੀ ਦਾ ਨਾਮ ਸਤਨਾਮ ਸਿੰਘ ਆ, ਉਹ ਦੁਬਈ ਗਏ ਹੋਏ ਨੇ।
ਇਹ ਤਾਂ ਸਾਰੀ ਡਿਟੇਲ ਦੱਸਦਾ ਓਏ।
ਜਮਾਂ ਹੀ।
ਠੀਕ ਹੈ, ਠੀਕ ਹੈ, ਖਿੱਚ ਕੇ ਰੱਖ ਕੰਮ, ਖਿੱਚ ਕੇ।
ਤੇ ਮੈਂ ਮੁੰਡਾ ਬਹੁਤ ਸਿਆਣਾ ਤੇ ਗੱਲਾਂ ਹੁੰਦੀਆਂ ਨੇ ਗਿਆ।
ਲੈ ਰਾਏਪੁਰ ਦੀਆਂ ਖਾਸ ਖਾਸ ਗੱਲਾਂ ਦੱਸ ਦੇ, ਅਸੀਂ ਵੀ ਦੇਖੀਏ ਰਾਏਪੁਰ 'ਚ ਕੀ ਕੀ ਖਾਸ ਹੈ।
ਰਾਏਪੁਰ 'ਚ ਕੋਈ ਖਾਸ ਗੱਲ ਨਹੀਂ ਹੈਗੀ, ਜਮਾ ਵਿਹਲੇ ਰਹਿੰਦੇ ਸਾਰੇ ਉੱਥੇ।
ਅੱਛਾ, ਸਾਰੇ ਹੀ ਵਿਹਲੇ ਆ?
ਹਾਂ, ਆ ਸਾਡੇ ਪਿੰਡ ਦੇ ਖੜੇ ਆ।
ਇਹ ਵੀ ਵਿਹਲੇ ਆ?
ਹਾਂ, ਵਿਹਲੇ ਆ, ਆ ਵੀ ਵਿਹਲੇ ਸਾਡੇ ਨਾਲ।
ਤੇ ਲਾਓ ਮੇਰਾ ਭਰਾ, ਤਿੰਨੇ ਭਰਾਵਾਂ ਲਈ ਤਾੜੀ। ਬਹੁਤ ਬਹੁਤ ਸ਼ੁਕਰ ਹੈ, ਮਿਹਰਬਾਨੀ ਮੇਰਾ ਭਰਾ, thank you ਵੱਡੇ ਵੀਰੇ, ਬਹੁਤ ਬਹੁਤ ਸ਼ੁਕਰ ਹੈ, ਜਿਉਂਦੇ ਵੱਸਦੇ ਰਹੋ।
ਸਭ ਤੋਂ ਪਹਿਲਾਂ Song ਇੱਕ ਬੰਦਗੀ, ਸਿੰਗਰ ਬਾਈ ਸੁਲਤਾਨ, ਪੀਟੀ ਪੰਜਾਬੀ ਪੀਟੀ ਚੱਕ ਦੇ, ਤੇ 2016 ਵਿੱਚ ਆਇਆ ਸੀਗਾ।
ਕੀ ਬਾਤ ਹੈ ਬਾਈ।
ਇਸ ਤੋਂ ਬਾਅਦ ਦੂਜਾ Song 3 ਸਾਲ।
ਹੂੰ ਹੂੰ ਹੂੰ
ਬੇ ਮੈਂ ਮਾਪਿਆਂ ਦੀ ਕੱਲੀ ਕੱਲੀ ਧੀ ਸੋਹਣਿਆ, ਕਰ ਦਿੱਤਾ ਪਤਾ ਨਹੀਂ ਤੂੰ ਕੀ ਸੋਹਣਿਆ।
ਹੇ।
ਬੇ ਮੈਂ ਮਾਪਿਆਂ ਦੀ ਕੱਲੀ ਕੱਲੀ ਧੀ ਸੋਹਣਿਆ, ਕਰ ਦਿੱਤਾ ਪਤਾ ਨਹੀਂ ਤੂੰ ਕੀ ਸੋਹਣਿਆ। ਉਹ ਨੀਂਦਰਾਂ ਵੀ ਰਾਤਾਂ ਨੂੰ ਨਹੀਂ ਆਉਂਦੀਆਂ, ਦਿਨ ਦੇ ਵੀ ਹੋਏ ਬੁਰੇ ਹਾਲ ਨੇ। ਛੇਤੀ ਛੇਤੀ ਬੇਬੇ ਨੂੰ ਮਨਾ ਲੈ ਚੰਨ ਵੇ, ਹੋ ਯਾਰੀ ਲੱਗੀ ਨੂੰ ਤਾਂ ਹੋ ਗਏ 3 ਸਾਲ ਨੇ। ਇਹ ਤੋਂ ਬਾਅਦ ਮੇਰਾ ਇੱਕ ਆਪਣਾ Song four ਗਰਲਫ੍ਰੈਂਡਸ।
ਹੂੰ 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 ਜ਼ਰੂਰ ਬਾਈ, ਜ਼ਰੂਰ, ਆਉਣ ਦੇ, ਆਉਣ ਦੇ,
ਵੈਸੇ ਸਾਰੇ ਦੋਸਤ ਸੀ, ਕੋਈ ਪਟਿਆਲੇ ਤੋਂ, ਕੋਈ ਚੰਡੀਗੜ੍ਹ, ਕੋਈ ਮਾਨਸਾ ਤੋਂ, ਉਹ ਕੁੜੀਆਂ ਦਾ ਰੂਪ ਲੈ ਲਿਆ ਉਹਨਾਂ ਨੇ।
ਆਉਣ ਦੇ ਮੇਰਾ ਭਰਾ, ਆਉਣ ਦੇ, ਆਉਣ ਦੇ, ਆਉਣ ਦੇ।
ਹੋ ਇੱਕ ਬੈਂਕ ਵਿੱਚ ਲੱਗੀ ਚੰਡੀਗੜ੍ਹ ਦੀ, ਹੋ ਦੂਜੀ ਪਟਿਆਲੇ ਜੂਨੀ ਵਿੱਚ ਪੜ੍ਹਦੀ।
ਹੂੰ ਹੂੰ।
ਹੋ ਇੱਕ ਬੈਂਕ ਵਿੱਚ ਲੱਗੀ ਚੰਡੀਗੜ੍ਹ ਦੀ, ਹੋ ਦੂਜੀ ਪਟਿਆਲੇ ਜੂਨੀ ਵਿੱਚ ਪੜ੍ਹਦੀ। ਹੋ ਤੀਜੀ ਪਿੰਡਾਂ ਵਾਲੀ ਜਾਵੇ ਅੱਤ ਕਰਦੀ, ਉਹ ਚੌਥੀ ਮਾਨਸਾ ਦੀ ਰਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਤੇਥੋਂ ਕਹਿਣੀ, ਉਹ ਸਾਨੂੰ ਪੇਂਡੂ ਪੇਂਡੂ ਕਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਤੇਥੋਂ ਸਾਨੂੰ ਦੇਸੀ ਦੇਸੀ ਕਹਿਣ ਵਾਲੀ ਏ। ਉਹ ਚੰਡੀਗੜ੍ਹ ਵਾਲੀ ਰੱਖਦੀ ਏ ਐਟੀਟਿਊਡ, ਉਹ ਯੂਨੀ ਵਾਲੀ ਮਾਰਦੀ ਏ ਨਖਰੇ। ਉਹ ਮਾਨਸਾ ਵਾਲੀ ਤਾਂ ਡੇਲੀ ਪੁੱਛੇ ਹਾਲ ਚਾਲ, ਪਿੰਡਾਂ ਵਾਲੀ ਦੇ ਅਸੂਲ ਥੋੜੇ ਵੱਖਰੇ। ਹੋ ਤੇਰੇ ਦੱਸਾਂਗੀ ਮੈਂ ਕਿਸੇ ਚੰਦ ਸਿੱਕਿਆਂ ਦੇ ਪਿੱਛੇ ਆਟੋ ਵਾਲਿਆਂ ਨਾ ਖਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਤੇਥੋਂ ਕਹਿਣੀ, ਉਹ ਸਾਨੂੰ ਪੇਂਡੂ ਪੇਂਡੂ ਕਹਿਣ ਵਾਲੀ ਏ। ਉਹ ਚਾਰ ਰੱਖੀਆਂ ਮਸ਼ੂਕਾਂ ਤੇਥੋਂ ਐਂਡ ਨੀ, ਉਹ ਸਾਨੂੰ ਪੇਂਡੂ ਪੇਂਡੂ ਕਹਿਣ ਵਾਲੀ ਏ। ਇਹ ਤੋਂ ਬਾਅਦ ਲਾਸਟ ਇੱਕ ਇੱਕ ਸ਼ਾਇਰੀ, ਇੱਕ ਵੀਰੇ ਸ਼ਾਇਰੀ, ਠੀਕ ਆ, ਇੱਥੇ।
ਸ਼ਾਇਰੀ ਵੀ ਆਉਣ ਦੇ ਮੇਰਾ ਭਰਾ, ਹੱਡ ਬੀਤੀ ਤੇਰੀ ਬੜੀ ਤਕੜੀ ਤੀ।
ਗੱਲ ਕੁੜੀਆਂ ਦੀ ਹੈਗੀ, ਗੱਲ ਚਿੜੀਆਂ ਦੀ, ਗੱਲ ਮੁੰਡਿਆਂ ਦੀ। ਵੀਰੇ, ਤੁਹਾਨੂੰ ਪਤਾ ਹੀ ਆਪਣਾ ਪੰਜਾਬੀ ਸੱਭਿਆਚਾਰ ਹੌਲੀ ਹੌਲੀ ਬਦਲਦਾ ਜਾ ਰਿਹਾ। ਸੋ ਕਿਸੇ ਰਾਈਟਰ ਨੇ ਬਹੁਤ ਅੱਛੀ ਗੱਲ ਕਹੀ ਆ ਕਿ ਅੱਖਾਂ ਵਿੱਚ ਸ਼ਰਮ ਬਹੁਤ ਜ਼ਰੂਰੀ ਆ। ਚਾਹੇ ਅੱਜ ਅਸੀਂ ਵਾਲ ਕਟਾ ਲਏ ਨੇ, ਚਾਹੇ ਅੱਜ ਅਸੀਂ ਜੀਨਾਂ ਪਾ ਲਈਆਂ ਨੇ, ਪਰ ਅੱਖਾਂ ਵਿੱਚ ਕਿਤੇ ਨਾ ਕਿਤੇ ਸ਼ਰਮ ਬਹੁਤ ਜ਼ਰੂਰੀ ਆ। ਸੋ ਇਸ ਲਈ ਬਦਲ ਗਿਆ ਏ ਸੱਭਿਆਚਾਰ ਬਈ, ਚੰਗੇ ਵੇਲੇ ਲੰਘ ਗਏ। ਬਦਲ ਗਿਆ ਏ ਸੱਭਿਆਚਾਰ ਬਈ, ਚੰਗੇ ਵੇਲੇ ਲੰਘ ਗਏ। ਆ ਫੈਸ਼ਨਾਂ ਦੇ ਵਿੱਚ ਰੁਲ ਗਏ ਮੁੰਡੇ ਕੁੜੀਆਂ ਅੱਜ ਕੱਲ੍ਹ ਦੇ। ਬਦਲ ਗਿਆ ਏ ਸੱਭਿਆਚਾਰ ਬਈ, ਚੰਗੇ ਵੇਲੇ ਲੰਘ ਗਏ। ਆ ਫੈਸ਼ਨਾਂ ਦੇ ਵਿੱਚ ਰੁਲ ਗਏ ਮੁੰਡੇ ਕੁੜੀਆਂ ਅੱਜ ਕੱਲ੍ਹ ਦੇ। ਆ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਧੂਮਾਂ ਪਾਈਆਂ ਨੇ। ਆ ਫੇਸਬੁੱਕ ਅਤੇ ਇੰਸਟਾ ਤੇ ਅੱਜ ਧੂਮਾਂ ਪਾਈਆਂ ਨੇ। ਆ ਪੜ੍ਹੀਆਂ ਲਿਖੀਆਂ ਵਿਆਹੀਆਂ ਨੇ ਵੀ ਸ਼ਰਮਾਂ ਲਾਹੀਆਂ ਨੇ। ਆ ਫੇਸਬੁੱਕ ਅਤੇ ਇੰਸਟਾ ਤੇ ਅੱਜ ਧੂਮਾਂ ਪਾਈਆਂ ਨੇ। ਆ ਪੜ੍ਹੀਆਂ ਲਿਖੀਆਂ ਵਿਆਹੀਆਂ ਨੇ ਵੀ ਸ਼ਰਮਾਂ ਲਾਹੀਆਂ ਨੇ। ਅੱਜ ਚੱਕੀ ਲਾਤੀ ਖੂੰਜੇ, ਚੱਕੀ ਲਾਤੀ ਖੂੰਜੇ, ਹੁਣ ਕੋਈ ਦਲਦੀ ਦਾਣੇ ਨਾ। ਆ ਮੁਟਿਆਰ ਕੋਈ ਰੋਟੀ ਲਾਹੁਣੀ ਯਾਰੋ ਤੰਦੂਰ ਤੇ ਜਾਣੇ ਨਾ। ਅੱਜ ਚੱਕੀ ਲਾਤੀ ਖੂੰਜੇ, ਹੁਣ ਕੋਈ ਦਲਦੀ ਦਾਣੇ ਨਾ। ਮੁਟਿਆਰ ਕੋਈ ਰੋਟੀ ਲਾਹੁਣੀ ਯਾਰੋ ਤੰਦੂਰ ਤੇ ਜਾਣੇ ਨਾ। ਇੱਕ ਪੁਰਾਣੇ ਸਮੇਂ ਦੀ ਗੱਲ ਆ, ਬਲਦਾਂ ਦੇ ਗਲ ਟੱਲੀਆਂ ਦੀ ਟਣਕਾਰ ਨਾ ਸੁਣਦੀ ਏ, ਨਾ ਚੂੜੇ ਵਾਲੀ ਦੁੱਧ ਰਿੜਕੇ, ਨਾ ਉਹ ਘੁੰਗਰੂਆਂ ਦੀ ਛਣਕਾਰ ਵੀ ਸੁਣਦੀ ਏ। ਚੁੰਨੀਆਂ ਹੁਣ ਲਹਿ ਗਈਆਂ ਸਿਰ ਤੋਂ, ਉਹ ਰਹੇ ਨਾ ਪਰਦੇ ਨੇ। ਕੁਝ ਸੱਥਾਂ ਦੇ ਵਿੱਚ ਬੈਠੇ ਬਾਬੇ ਗੱਲਾਂ ਕਰਦੇ ਨੇ, ਕੁਝ ਸੱਥਾਂ ਦੇ ਵਿੱਚ ਬੈਠੇ ਬਾਬੇ ਗੱਲਾਂ ਕਰਦੇ ਨੇ। ਸੋ ਬਜ਼ੁਰਗਾਂ ਦੀਆਂ ਗੱਲਾਂ ਨੇ ਆਪਣੀਆਂ। ਜਿੰਨਾ ਚਿਰ ਹੱਥ 'ਚ ਥੋੜ੍ਹੇ ਮੋਟੇ ਪੈਸੇ ਹੈਗੇ ਨੇ, ਚਲੋ ਕੋਈ ਗੱਲ ਨਹੀਂ, ਨਾਂ ਨਹੀਂ ਬਣਨਾ ਵੀਰੇ, ਠੀਕ ਹੈ, ਪਰ ਕੁਝ ਅੱਛਾ, ਕੁਝ ਚੰਗਾ ਕਰਨ ਦੀ ਕੋਸ਼ਿਸ਼ ਤਾਂ ਕਰ ਸਕਦੇ ਨਾ, ਕਿਉਂਕਿ ਕੋਈ ਵੀ ਗੀਤ ਜਾਂ ਕਹਾਣੀ ਸਮਾਜ ਦੀ ਗੱਲ ਨਾ ਕਰੇ, ਸਮਾਜ ਦਾ ਮੁੱਦਾ ਨਾ ਚੱਕੇ, ਤਾਂ ਫਿਰ ਕੀ ਫਾਇਦਾ ਅਜਿਹੀ ਕਲਾਕਾਰੀ ਦਾ ਨਾ।
ਬਿਲਕੁਲ ਬਾਈ, ਬਿਲਕੁਲ।
ਸੋ ਇਸ ਲਈ ਹਾਂ ਕੁੜੀਆਂ। ਹੋ ਪਿੰਡਾਂ ਵਿੱਚ ਲੱਸੀਆਂ ਦੇ ਛੰਨੇ ਪੀਂਦੇ ਆਂ, ਸ਼ਹਿਰ ਵਿੱਚ ਕੋਕ ਦੇ ਨਜ਼ਾਰੇ ਲੈਂਦੇ ਆਂ। ਹੋ ਪਿੰਡਾਂ ਵਿੱਚ ਲੱਸੀਆਂ ਦੇ ਛੰਨੇ ਪੀਂਦੇ ਆਂ, ਸ਼ਹਿਰ ਵਿੱਚ ਕੋਕ ਦੇ ਨਜ਼ਾਰੇ ਲੈਂਦੇ ਆਂ। ਹੋ ਵੇਖਿਆ ਜਦੋਂ ਦਾ ਤੇਰਾ ਚੰਡੀਗੜ੍ਹ ਨੀ, ਹੋ ਵੇਖਿਆ ਜਦੋਂ ਦਾ ਤੇਰਾ ਚੰਡੀਗੜ੍ਹ ਨੀ, ਹੋ ਚਿੱਤ ਡੁੱਬ ਡੁੱਬ ਜਾਂਦਾ। ਹੋ ਪਿੰਡਾਂ ਵਿੱਚ ਵਗਦੀਆਂ ਦੁੱਧ ਦੀਆਂ ਨਦੀਆਂ, ਸ਼ਹਿਰ ਵਿੱਚ ਪਾਣੀ ਦਾ ਵੀ ਮੁੱਲ ਪਈ ਜਾਂਦਾ। ਪਿੰਡਾਂ ਵਿੱਚ ਵਗਦੀਆਂ ਦੁੱਧ ਦੀਆਂ ਨਦੀਆਂ, ਸ਼ਹਿਰਾਂ ਵਿੱਚ ਪਾਣੀ ਦਾ ਵੀ ਮੁੱਲ ਪਈ ਜਾਂਦਾ। ਹੋ ਵਾਲ ਜੇ ਕਟਾ ਕੇ ਬਣੇ ਮੇਮ ਕੁੜੀਏ, ਕਾਹਦਾ ਪਹਿਰਾਵਾ ਸ਼ੇਮ ਸ਼ੇਮ ਕੁੜੀਏ।
ਹੋ ਬਾਲ ਜੇ ਕਟਾ ਕੇ ਬਣੇ ਮੇਮ ਕੁੜੀਏ, ਕਾਹਦਾ ਪਹਿਰਾਵਾ ਸ਼ੇਮ ਸ਼ੇਮ ਕੁੜੀਏ। ਹੋ ਭੁੱਲ ਗਿਓ ਤੁਸੀਂ ਸੱਭਿਆਚਾਰ ਆਪਣਾ ਤੇ ਨਾਲੇ ਰੇਸ਼ਮੀ ਪਰਾਂਦਾ। ਪਿੰਡਾਂ ਵਿੱਚ ਵਗਦੀਆਂ ਦੁੱਧ ਦੀਆਂ ਨਦੀਆਂ, ਸ਼ਹਿਰਾਂ ਵਿੱਚ ਪਾਣੀ ਦਾ ਵੀ ਮੁੱਲ ਪਈ ਜਾਂਦਾ। ਪਿੰਡਾਂ ਵਿੱਚ ਵਗਦੀਆਂ ਦੁੱਧ ਦੀਆਂ ਨਦੀਆਂ, ਸ਼ਹਿਰਾਂ ਵਿੱਚ ਪਾਣੀ ਦਾ ਵੀ ਮੁੱਲ ਪਈ ਜਾਂਦਾ। ਇਸ ਤੋਂ ਬਾਅਦ ਮੇਰਾ ਅਪਕਮਿੰਗ Song ਮੈਂ ਆਪ ਹੀ ਕਰ ਰਿਹਾ ਵੈਸੇ।
ਨਹੀਂ, ਗੱਲ ਕਲਮ ਸੋਹਣੀ ਹੈ ਮੇਰਾ ਭਰਾ ਨਾ।
ਵੈਸੇ ਸੈਡ Song ਯਾਰ, ਰੋਮਾਂਟਿਕ ਹੀ ਆ।
ਇਹਨਾਂ ਦੀ ਮੰਗ ਪੁੱਛ ਲੈ ਤੂੰ, ਕੁਛ ਨਹੀਂ ਹੁੰਦਾ।
ਦੱਸੋ ਵੀਰੇ, ਕੀ ਮੰਗ ਆ ਤੁਹਾਡੀ?
ਰੋਮਾਂਟਿਕ ਤੇ ਜ਼ਿਆਦਾ ਕਰਦੇ, ਔਖਾ ਨਾ ਹੋ ਜੇ ਕੰਮ। ਸਾਈਡ ਆਉਣ ਦੇ ਮੇਰਾ ਭਰਾ।
ਦੋਸਤ ਆਪਣਾ ਚੰਡੀਗੜ੍ਹ ਤੋਂ।
ਠੀਕ ਹੈ।
ਤੇ ਉਹ ਲੱਗਿਆ ਹੋਇਆ ਬੈਂਕ 'ਚ, ਠੀਕ ਹੈ।
ਦੋਸਤ ਲੱਗਿਆ ਹੋਇਆ ਹੈ?
ਦੋਸਤ ਲੱਗਿਆ ਹੋਇਆ ਹੈਗਾ।
ਠੀਕ ਹੈ।
ਤੇ ਇੱਕ ਲੱਗਿਆ ਹੋਇਆ ਮਾਨਸਾ। ਜਿਵੇਂ ਕਹਿੰਦਾ ਮਤਲਬ ਪੱਕੇ ਯਾਰ ਦੋਸਤ ਹੁੰਦੇ ਨੇ ਨਾ, ਤਿੰਨ ਚਾਰ, ਆਪਾਂ ਬਾਹਰ ਅੰਦਰ ਫਿਰਦੇ ਰਹਿੰਦੇ ਆ। ਤੇ ਕੋਈ ਬੈਂਕ 'ਚ ਲੱਗਿਆ ਸੀ, ਕੋਈ ਕਿਵੇਂ, ਬਸ ਐਂ ਜੇ ਕਰਕੇ ਨਾ।
ਚੰਗੀ ਗੱਲ।
ਤੇ ਬਸ ਐਂ ਬੈਠੇ ਸੀ, ਐਂ ਕਨਵਰਟ ਹੋ ਗਿਆ, ਬਸ ਉਹ ਮਸ਼ੂਕਾਂ ਦਾ ਕਹਿੰਦਾ ਰੂਪ ਲੈ ਲਿਆ ਵੈਸੇ।
ਕਿੰਨੇ ਕੁ ਰੂਪ ਆ ਉਹ ਤੇਰੇ? ਹਾਂ ਹਾਂ, ਦੱਸ ਮੇਰਾ ਭਰਾ, ਆਉਣ ਦੇ, ਆਉਣ ਦੇ।
ਤੇ ਐਂ ਕਰਕੇ ਤੇ ਬਸ ਉਹ ਗੀਤ ਨੇ ਜਨਮ ਲੈ ਲਿਆ।
ਸ਼ੁਕਰ ਆ ਗੀਤ ਨੇ ਜਨਮ ਲਿਆ। ਬਹੁਤ ਵਧੀਆ, ਮਤਲਬ ਚਾਰਾਂ ਵਾਲਾ ਪ੍ਰੋਸੈਸ ਤਾਂ ਚੱਲਿਆ ਹੈ।
ਹੈਂ?
ਫਿਰ ਲਾਸਟ ਤੇ ਕਿ ਸੈਡ ਕਿਵੇਂ ਹੋਇਆ ਕੰਮ?
ਕਿਵੇਂ?
ਲਾਸਟ ਤੇ ਗਾਣਾ ਸੈਡ ਵੀ ਸੁਣਾਇਆ ਸੀ ਨਾ, ਸੈਡ ਤੇ ਕਿਵੇਂ ਪਹੁੰਚਿਆ ਕੰਮ?
ਜਦੋਂ ਹੈ ਹੀ ਨਹੀਂ ਕੋਈ ਦਿਲ ਕਹਿ ਜੂ।
ਦੇਖ, ਸਟਾਰਟਿੰਗ ਚੱਲੀ ਆਪਣੀ ਰੋਮਾਂਟਿਕ ਨਾਲ।
ਠੀਕ ਹੈ, ਠੀਕ ਹੈ।
ਤੈਂ ਚਾਰ ਸ਼ਹਿਰ ਵੀ ਗਿਣਾ ਦੇ ਵੱਖਰੇ ਵੱਖਰੇ, ਉਹਨਾਂ ਚਾਰ ਤੇਰਾ ਪ੍ਰੋਸੈਸ ਤੇਰਾ ਸੋਹਣਾ ਚੱਲਿਆ, ਮੰਨਦੇ ਆ ਗੱਲ।
ਠੀਕ ਹੈ, ਠੀਕ।
ਤੂੰ ਵੀ ਖੁਸ਼ ਸੀ ਚਾਰ, ਤੇਰੇ ਦੋਸਤ ਵੀ ਖੁਸ਼ ਸੀ।
ਠੀਕ ਹੈ।
ਲਾਸਟ ਤੇ ਕਰਦੇ ਕਰਾਉਂਦੇ ਕਦੇ ਸੈਡ ਕੰਮ ਆਇਆ?
ਹੈਂ?
ਹੁਣ ਮੈਂ ਤੂੰ ਕੀ ਕਹਾਂ ਮੈਂ ਤੈਨੂੰ ਮੈਂ
ਹੁਣ ਮੇਰੀ ਗੱਲ ਸੁਣੋ, ਆ ਸਾਰੀਆਂ ਤੇ ਚਲੋ ਆ ਭੈਣਾਂ ਬੈਠੀਆਂ ਨੇ ਸਾਰੀਆਂ, ਠੀਕ?
ਹਾਂ।
ਠੀਕ ਹੈ, ਆ ਮੁੰਡੇ ਬੈਠੇ ਨੇਗੇ, ਭਰਾ ਮੰਨੇ ਵੱਡੇ ਛੋਟੇ।
ਚੰਗੀ ਗੱਲ ਹੈ।
ਤੁਹਾਨੂੰ ਸਾਰਿਆਂ ਨੂੰ ਲੱਗਦੀ ਆ ਮੈਂ ਸਾਈਡ ਸਾਈਡ ਜੇ ਲੱਗਦਾ ਨਾ, ਲੱਗਦੀਆਂ ਦੇਖਣ 'ਚ।
ਸਾਨੂੰ ਸੈਡ ਨਹੀਂ, ਸਾਨੂੰ ਤੂੰ ਬਿਪਤਾ ਚ ਲੱਗਦਾ।
ਉਹੀ ਲੱਗਦਾ ਅੰਦਰੋਂ।
ਚੱਲ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦਾ, ਕੋਈ ਇਦਾਂ ਦੀ ਚੀਜ਼ ਲਿਖੀ ਹੋਵੇ ਕੋਈ ਯਾਰਾਂ ਮਿੱਤਰਾਂ ਤੇ, ਕਿਸੇ ਕੋਈ ਪੰਜਾਬੀ ਕਲਚਰ ਤੇ, ਕਿਸੇ ਵੀ ਚੀਜ਼ ਤੇ ਮੇਰਾ ਭਰਾ, ਸੀ ਸਾਨੂੰ ਵਧੀਆ ਲੱਗਿਆ ਸੀ, ਚਾਹੁੰਦੇ ਵੀ ਤੂੰ ਹੋਰ ਵੀ ਚੀਜ਼ਾਂ ਜ਼ਰੂਰ ਸੁਣਾਵੇਂ। ਬਈ ਪਹਿਲਾਂ ਤਾਂ ਨਾ ਭਰਾ ਦੇ ਕੌਨਫੀਡੈਂਸ ਲਈ ਆਪਾਂ ਜ਼ਰੂਰ ਇੱਕ ਵਾਰੀ ਤਾੜੀ ਮੇਰਾ ਭਰਾ ਜ਼ਰੂਰ ਲਾ ਦਈਏ ਯਾਰ। ਬਹੁਤ ਸੋਹਣੀ ਗੱਲ ਹੈ, thank you so much ਮੇਰਾ ਭਰਾ। ਆਉਣ ਦੇ ਬਈ।
ਵੀਰੇ, ਮੈਂ ਕੁਝ ਵੀ ਲਿਖਦਾ ਜਾਂ ਕੁਝ ਵੀ ਗਾਉਣਾ, ਕੁਝ ਵੀ ਲਾ ਲਓ, ਮੈਂ ਇਹ ਚਾਹਣਾ ਵੀ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੇ, ਠੀਕ ਆ? ਅੱਜ ਕੱਲ੍ਹ ਤੁਹਾਨੂੰ ਪਤਾ ਕੀ ਚੱਲ ਰਿਹਾ ਹੈਗਾ, ਉਹ ਚੀਜ਼ ਨਹੀਂ ਹੈਗੀ ਗੀ ਵੀ ਚੱਲ ਜਿੰਨਾ ਕੁ ਵੀ ਚੱਲ ਥੋੜਾ 100 ਚੋਂ ਚਾਹੇ ਦੋ ਅੱਖਰ ਵੀ ਕਿਸੇ ਨੇ ਸਮਝ ਪਵੇ, ਠੀਕ ਹੈ। ਤੇ ਇੱਕ Song ਸੀ ਆਪਣਾ ਦਨਾਲੀਆਂ, ਵੈਸੇ ਵੀ ਕੋਈ ਦਿਲ ਤੇ ਨਾ ਲਾਈਓ, ਕੀਪ ਸਾਇਲੈਂਟ।
ਧਿਆਨ ਨਾਲ ਰਹਿਓ, ਗਾਣਾ ਅੰਗਰੇਜ਼ੀ 'ਚ ਵੀ ਆ ਸਕਦਾ, ਹੁਣ ਤੁਹਾਨੂੰ ਦੱਸਾਂ ਮੈਂ। ਇੱਕ ਗੱਲ ਮੈਂ ਬਾਈ ਲਈ ਜ਼ਰੂਰ ਕਹੂੰਗਾ ਨਾ, ਇਹ ਅੱਜ ਉਰੇ ਦਾ ਸਟਾਰ ਨਹੀਂ, ਆਉਣ ਵਾਲੇ ਸਮੇਂ ਦਾ ਸਟਾਰ ਆ। ਮੇਰੇ ਭਲੇ ਤਾੜੀ ਜ਼ਰੂਰ ਲਾਓ ਯਾਰ ਬਾਈ ਲਈ, ਬਹੁਤ ਸੋਹਣਾ ਕੰਮ। ਪਤਾ ਕੀ, ਇੰਨਾ ਟਾਈਮ ਕਿਸੇ ਨੂੰ ਖੜਾਉਣਾ ਕਰਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਬੰਦਾ ਇੱਕ ਜੋੜਨਾ ਔਖਾ ਹੋ ਜਾਂਦਾ ਹੈ। ਤੁਸੀਂ ਇੰਨੇ ਜਣੇ ਜੁੜੇ ਖੜੇ ਹੋ, ਬਾਈ ਨੂੰ ਦੇ ਸੁਣਦੇ ਹਾਂ ਆਪਾਂ ਨਾ, ਤਾਂ ਕਿਤੇ ਨਾ ਕਿਤੇ ਜੇ ਟੈਲੈਂਟ ਹੈ ਫੇਰ ਹੀ ਹੈ ਮੇਰਾ ਭਰਾ ਨਾ। ਤੋ ਸਭ ਨੂੰ ਬੇਨਤੀ ਹੈ, ਇਹੀ ਹੈ, ਹਾਸਾ ਖੇਡਾ ਇੱਕ ਥਾਂ ਤੇ ਹੈ, ਪਰ ਕਿਤੇ ਨਾ ਕਿਤੇ ਜੇ ਆਪਾਂ ਇਸੇ ਰੂਪ ਦੇ ਵਿੱਚ ਬਾਈ ਦਾ ਟੈਲੈਂਟ ਆਪਾਂ ਅੱਗੇ ਲੈ ਕੇ ਆਵਾਂਗੇ, ਸਾਨੂੰ ਵੀ ਖੁਸ਼ੀ ਮਿਲੂ ਯਾਰ ਵੀ ਸਾਡੇ ਚੈਨਲ ਦੇ ਥਰੂ ਵਾਲਾ ਕੋਈ ਬੰਦਾ ਅੱਗੇ ਨਿਕਲ। ਫਿਰ ਕੱਲ੍ਹ ਅਸੀਂ ਕਹਾਂਗੇ ਬਾਈ ਇੰਟਰਵਿਊ ਕਰ ਲਈ ਤੇਰਾ 2 ਮਿੰਟ ਲਈ ਯਾਰ, ਹੈਂ। ਤੇ ਜ਼ਰੂਰ ਮੇਰੇ ਭਰਾ ਲਈ ਦੁਬਾਰੇ ਤਾੜੀ ਫੇਰ ਲਾਓ ਯਾਰ, ਗਾਣਾ ਸੁਣਦੇ ਮੇਰੇ ਭਰਾ ਤੋਂ।
ਆਮ ਲੋਕਾਂ ਦੀ ਗੱਲ ਆ, ਤੁਹਾਡੀ ਆਪਣੀ ਗੱਲ ਆ। ਜਿਵੇਂ ਵੀਰੇ ਤੁਹਾਨੂੰ ਪਤਾ ਆ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੇ ਆਪਣੀਆਂ ਕੁਰਬਾਨੀਆਂ ਕਰਕੇ ਆਪਣੇ ਮੁਲਕ ਨੂੰ ਆਜ਼ਾਦ ਕਰਵਾਇਆ। ਤੇ ਇਹਨਾਂ ਦੇ ਨਾਂ ਤੇ ਕਲੱਬ ਚੱਲਦੇ ਨੇ ਵੱਖ-ਵੱਖ, ਤੇ ਉਹਨਾਂ ਦੀ ਸੋਚ ਆ ਇੱਕ, ਤੇ ਉਹਨਾਂ ਦੀ ਸੋਚ ਤੁਹਾਡੇ ਸਾਹਮਣੇ, ਵੈਸੇ ਕੋਈ ਸੀਰੀਅਸ ਨਹੀਂ ਲੈਣਾ, ਠੀਕ ਆ। ਉਹ ਸੀਨੇ ਉੱਤੇ ਲੀਕਾਂ ਪਾ ਕੇ ਲੰਘ ਗਈ ਮੰਤਰੀ ਦੀ ਬੱਤੀ ਵਾਲੀ ਕਾਰ ਬਈ, ਹੋ ਸਾਡੇ ਹੀ ਸਿਰਾਂ ਤੇ ਆ ਕੇ ਬੈਠ ਗਈ ਵੋਟਾਂ ਪਾ ਕੇ ਚੁਣੀ ਸਰਕਾਰ ਬਈ। ਹੋ ਮਿੱਟੀ ਵਿੱਚ ਰੋਲਤਾ ਪੰਜਾਬ ਬਈ, ਹੋ ਮਿੱਟੀ ਵਿੱਚ ਰੋਲਤਾ ਏ ਪੰਜਾਬ ਬਈ, ਮਿੱਟੀ ਵਿੱਚ ਰੋਲਤਾ ਏ ਦੇਸ਼ ਬਈ। ਨੀਤੀਆਂ ਨੇ ਇਹਨਾਂ ਦੀਆਂ ਮਾੜੀਆਂ, ਕਾਲਜਾਂ 'ਚ ਬੀਏ ਐਮਏ ਕਰਕੇ ਤਾਂ ਵੀ ਕਰਨੀਆਂ ਪੈਂਦੀਆਂ ਦਿਹਾੜੀਆਂ। ਲੱਗਦਾ ਕਿਤਾਬਾਂ ਨੂੰ ਸੰਭਾਲ ਕੇ ਚੱਕਣੀਆਂ ਪੈਣੀਆਂ ਦੁਨਾਲੀਆਂ, ਲੱਗਦਾ ਡਿਗਰੀਆਂ ਨੂੰ ਪਾੜ ਕੇ ਚੱਕਣੀਆਂ ਪੈਣੀਆਂ ਦੁਨਾਲੀਆਂ। ਨਸ਼ਿਆਂ ਤੇ ਲਾਤੇ ਸਾਰੇ ਗੱਭਰੂ, ਚਿੱਟਾ ਜਾਵੇ ਹੱਡਾਂ ਵਿੱਚ ਰਚਦਾ। ਮਿੱਟੀ 'ਚ ਪੰਜਾਬੀ ਬੋਲੀ ਰੋਲਤੀ, ਫੈਸ਼ਨ ਦਾ ਭੂਤ ਫਿਰੇ ਨੱਚਦਾ। ਹੋ ਨਸ਼ਿਆਂ ਤੇ ਲਾਤੇ ਸਾਰੇ ਗੱਭਰੂ, ਚਿੱਟਾ ਜਾਵੇ ਹੱਡਾਂ ਵਿੱਚ ਰਚਦਾ। ਹੋ ਮਿੱਟੀ 'ਚ ਪੰਜਾਬੀ ਬੋਲੀ ਰੋਲਤੀ, ਫੈਸ਼ਨ ਦਾ ਭੂਤ ਫਿਰੇ ਨੱਚਦਾ। ਹੋ ਲੈ ਕੇ ਜਿਹੜੇ ਧਰਮਾਂ ਦਾ ਆਸਰਾ, ਮਾਰਦੇ ਫਿਰਨ ਕਿਲਕਾਰੀਆਂ। ਲੱਗਦਾ ਕਿਤਾਬਾਂ ਨੂੰ ਸੰਭਾਲ ਕੇ ਚੱਕਣੀਆਂ ਪੈਣੀਆਂ ਦੁਨਾਲੀਆਂ। ਹੋ ਲੱਗਦਾ ਡਿਗਰੀਆਂ ਨੂੰ ਪਾੜ ਕੇ ਚੱਕਣੀਆਂ ਪੈਣੀਆਂ ਦੁਨਾਲੀਆਂ।
ਬਹੁਤ ਸੋਹਣਾ ਗਾਣਾ ਮੇਰਾ ਭਰਾ।
ਇੱਥੇ ਸਾਰੀਆਂ ਚਲੋ ਮੇਰੇ ਭੈਣਾਂ ਵਰਗੀਆਂ ਨੇ, ਠੀਕ ਹੈ, ਤੇ ਸਾਰੇ ਮੇਰੇ ਬॉयਜ਼ ਐਂਡ ਗਰਲਸ ਤੇ ਚਲੋ ਕਿਵੇਂ ਮਰਜ਼ੀ ਲਾ ਲਓ, ਮੇਰੇ ਭੈਣਾਂ, ਮੇਰੇ ਵੱਡੇ, ਮੇਰੇ ਛੋਟੇ ਵੀਰ ਤੇ ਰਿਸਪੈਕਟਡ ਟੀਚਰ। ਸੋ ਸਭ ਨੂੰ ਇੱਕ ਮੈਸੇਜ ਜਾਂਦੇ ਹੋਏ ਵੀ ਜਿਸ ਫੀਲਡ ਵਿੱਚ ਆਪਾਂ ਜਾਈਏ, ਚਾਹੇ ਸਕੂਲ, ਕਾਲਜ, ਕੋਈ ਜੌਬ, ਕਿਤੇ ਵੀ ਆਪਾਂ ਜਾਈਏ, ਘੁੰਮ ਫਿਰੀਏ, ਤੇ ਆਪਣੇ ਇੱਕ ਡ੍ਰੀਮ, ਸੁਪਨੇ, ਤੇ ਗੁਰੂ ਦੀ ਬਾਣੀ ਹਮੇਸ਼ਾ ਨਾਲ ਲੈ ਕੇ ਚੱਲਿਆ ਕਰੋ, ਠੀਕ ਹੈ? ਤੋ ਸਭ ਤੋਂ ਜ਼ਰੂਰੀ ਆਪਣੇ ਪੇਰੈਂਟਸ ਦੀ ਰਿਸਪੈਕਟ ਸਭ ਤੋਂ ਪਹਿਲਾਂ ਤੇ ਦੂਜੇ ਪੀਪਲਸ ਬਾਅਦ ਚ। ਸੋ ਇਸ ਲਈ ਬਾਕੀ ਗੱਲ ਤਾਂ ਸਮਝ ਚੁੱਕੇ ਹੋਵੋਗੇ ਬਸ, ਠੀਕ ਹੈ। ਸਭ ਤੋਂ ਪਹਿਲਾਂ ਪੇਰੈਂਟਸ ਜ਼ਰੂਰੀ ਨੇ, ਮਾਪੇ ਜ਼ਰੂਰੀ ਨੇ। ਸੋ ਇੰਨਾ ਕਹਿੰਦਾ ਧੰਨਵਾਦ ਤੇ ਗਲਤੀ ਮਾਫ ਕਰਨਾ।
ਨਾ ਨਾ ਜੱਟਾ, ਬਹੁਤ ਸੋਹਣੀ ਗੱਲ ਆ।
ਸੋ ਖੁਸ਼ ਰਹੋ always, love you sisters and boys.
ਤੇਰਾ ਹੀ ਆ ਬਈ ਬੰਦਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇੱਥੋਂ ਦੇ ਪ੍ਰਿੰਸੀਪਲ ਸਾਹਿਬਾਨ ਦਾ ਤੇ ਸਮੂਹ ਸਟਾਫ ਦਾ ਤੇ ਪਿਆਰੇ ਵਿਦਿਆਰਥੀ ਤੁਹਾਡਾ ਖਾਸ ਕਰਕੇ ਜੀ ਨਾ, ਉਹ ਜਿੰਨਾ ਕਰਕੇ ਜਿਹੜਾ ਸ਼ੂਟ ਅੱਜ ਇੱਥੇ ਪੋਸੀਬਲ ਹੋਇਆ। ਤੇ ਹੁਣ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਉਹ ਸਾਡੇ ਨਾਲ ਨੇ ਜੀ।
ਧੰਨਵਾਦ ਜੀ, ਸ਼ੁਕਰੀਆ ਗੁਰੀ ਬਾਬਾ ਜੀ ਦਾ, ਸਾਡੀ ਸੰਸਥਾ ਵਿਖੇ ਹਾਜ਼ਰੀ ਦਿੱਤੀ ਇਹਨਾਂ ਨੇ।
Thank you sir, thank you, thank you. ਤੇ ਪਹਿਲਾਂ ਤਾਂ ਨਾ ਮੈਨੂੰ ਜਿਹੜੀ ਗੱਲ ਮਿੱਤਰੋ ਖਾਸ ਲੱਗੀ, ਜਦੋਂ ਮੈਨੂੰ ਕਿਹਾ ਨਾ ਵੀ ਕਾਲਜ ਦਾ ਸ਼ੂਟ ਹੈ, ਮੇਰੇ ਮਨ 'ਚ ਕਿਤੇ ਨਾ ਕਿਤੇ ਐ ਮੈਂ ਯਾਰ ਵੀ ਜਵਾਕ ਹੋਣਗੇ ਹਨਾ, ਵੀ ਐ ਨਾ ਹੋ ਜੇ ਬਾਹ ਨਾ ਹੋ ਜੇ। ਪਹਿਲੀ ਗੱਲ ਤਾਂ ਵੀ ਮੈਨੂੰ ਆ ਕੇ ਸਕੂਨ ਮਿਲਿਆ ਵੀ ਹਾਂ ਵੀ ਸ਼ੂਟ ਅਸਲ 'ਚ ਹੋਇਆ ਯਾਰ। ਤਾੜੀ ਲਾ ਦੋ ਪਹਿਲਾਂ ਆਪਣੇ ਲਈ ਤੇ ਇਸ ਕਾਲਜ ਲਈ। ਬਹੁਤ ਸੋਹਣੀ ਸਰ ਮੈਨੇਜਮੈਂਟ ਹੈ ਜੀ, ਬਹੁਤ ਵਧੀਆ ਬੱਚਿਆਂ 'ਚ ਟੈਲੈਂਟ ਹੈ ਜੀ। ਤੇ ਇੱਕੋ ਦੋ ਸਾਰੇ ਇਸ ਆਪਾਂ ਸੰਸਥਾ ਜਿਹੜੀ ਓਪਨਿੰਗ ਕੀਤੀ, ਸਾਨੂੰ ਜ਼ਰੂਰ ਦੱਸੋ ਜੀ।
2003 ਤੋਂ ਮਤਲਬ ਅਸੀਂ ਸੁਸਾਇਟੀ ਬਣਾਈ, ਜਿਹੜੀ ਇੰਜੀਨੀਅਰ ਐਜੂਕੇਸ਼ਨ ਸੁਸਾਇਟੀ ਦੇ ਨਾਮ ਤੇ ਸਾਡੀ ਸੁਸਾਇਟੀ ਬਣਾਈ। ਉਹਦੇ ਅਧੀਨ ਅਸੀਂ ਪਹਿਲਾਂ ਇੰਜੀਨੀਅਰ ITI ਦੀ ਸਥਾਪਨਾ ਕੀਤੀ ਮਾਨਸਾ ਕੈਂਚੀਆਂ ਵਿਖੇ। ਕੁਝ ਸਾਲ ਉਹ ਬਹੁਤ ਸਫਲਤਾਪੂਰਵਕ ਰਨ ਕਰਨ ਤੋਂ ਬਾਅਦ ਸਾਨੂੰ ਜਗ੍ਹਾ ਦੀ ਕਮੀ ਮਹਿਸੂਸ ਹੋਣ ਲੱਗੀ, ਤਾਂ ਅਸੀਂ ਜਗ੍ਹਾ ਇੱਥੇ ਲੈ ਕੇ ਅਸੀਂ ਆਪਣੀ ITI ਹੋਰ ਸਥਾਪਿਤ ਕੀਤੀ, ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ITI Bhaini Bagha ਰੱਖਿਆ।
ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਕੁਝ ਸਮਾਂ ਹੋਰ ਬੱਚਿਆਂ ਨੂੰ ਮਤਲਬ ਬਹੁਤ ਵਧੀਆ ਅਸੀਂ ਪਲੇਸਮੈਂਟ ਵਗੈਰਾ ਕਰਾਈ, ਹੋਰ ਕੰਮ ਵਧਾਇਆ, ਆਪਣਾ Indo Canadian institute Mansa IELTS ਦਾ ਖੋਲ੍ਹਿਆ। ਫਿਰ ਉਸ ਤੋਂ ਬਾਅਦ ਬੁਢਲਾਡਾ ਇੰਡੋ ਕੈਨੇਡੀਅਨ ਦਾ ਅਸੀਂ ਇੰਸਟੀਚਿਊਟ ਖੋਲ੍ਹਿਆ।
ਬਿਲਕੁਲ ਜੀ, ਬਿਲਕੁਲ।
ਜਿਹਦੇ ਵਿੱਚ ਅਸੀਂ IELTS ਤੇ PTE ਦੀਆਂ ਕਲਾਸਾਂ ਵਗੈਰਾ ਬੱਚੇ ਲਗਾਉਂਦੇ ਨੇ। ਬਾਹਰ ਵੀ ਬੱਚੇ ਬਹੁਤ ਸਾਡੇ ਚਲੇ ਗਏ, ਬਹੁਤ ਬੱਚੇ ਸਾਡੇ ਪਲੇਸ ਹੋਏ ਆ ਕੰਪਨੀਆਂ ਦੇ ਵਿੱਚ। ਵੱਖ-ਵੱਖ ਕੰਪਨੀਆਂ ਇੱਥੇ ਪਲੇਸਮੈਂਟ ਕੈਂਪ ਲਗਾ ਕੇ ਜਾ ਚੁੱਕੀਆਂ ਨੇ।
ਬਿਲਕੁਲ ਜੀ, ਬਿਲਕੁਲ।
ਜਿਹਦੇ ਵਿੱਚ ਮੇਨ ਕੰਪਨੀਆਂ ਆਪਣਾ ਹੀਰੋ ਮੋਟਰਸ ਆ ਗਈ, ਗੋਦਰੇਜ ਕੰਪਨੀ ਆ ਗਈ, ਮਾਰੂਤੀ ਸੁਜ਼ੂਕੀ ਤੇ ਇਸ ਤੋਂ ਇਲਾਵਾ ਲਾਰਸਨ ਐਂਡ ਟਬਰੋ ਜਿਹੜੀ ਮੇਨ ਕੰਪਨੀ ਆ, ਮਾਨਸਾ ਦੇ ਵਿੱਚ ਪਹਿਲੀ ਵਾਰੀ ਆਪਣੀ ਸੰਸਥਾ ਵੱਲੋਂ ਹੀ ਲਿਆਈ ਗਈ।
ਕਿਆ ਬਾਤ ਹੈ, ਤਾੜੀ ਲਾਓ ਬਈ ਇਸ ਗੱਲ ਯਾਰ, ਬਹੁਤ ਚੰਗੀ ਗੱਲ ਹੈ।
ਪਿੰਡਾਂ ਦੇ ਵਿੱਚ ਸਾਨੂੰ ਲੋੜ ਮਹਿਸੂਸ ਹੋਈ ਵੀ ਪਿੰਡਾਂ ਦੇ ਬੱਚੇ ਜਿਹੜੇ ਜ਼ਿਆਦਾਤਰ ਮਤਲਬ ਕਿ ਖੇਤੀ ਦੇ ਵਿੱਚ ਹੀ ਬਿਜੀ ਸੀ ਜ਼ਿਆਦਾ, ਅਸੀਂ ਉਹਨਾਂ ਨੂੰ ਛੋਟੇ ਕੋਰਸ ਨੇ, ਜਿਸ ਤਰ੍ਹਾਂ ITI ਦੇ ਕੋਰਸ ਨੇ, ਅਸੀਂ ਕਈ ਤਰ੍ਹਾਂ ਦੇ ਕੋਰਸ ਨੇ ਸਾਡੇ ਕੋਲ ਜਿਹੜੇ ਚੱਲ ਰਹੇ ਨੇ, ਜਿਵੇਂ ਇਲੈਕਟ੍ਰੀਸ਼ਨ ਹੋਇਆ, ਵੈਲਡਰ ਹੋਇਆ, ਪਲੰਬਰ, ਸਿਲਾਈ ਕਢਾਈ, ਕੰਪਿਊਟਰ ਆਪਰੇਟਰ, ਇਸ ਤਰ੍ਹਾਂ ਦੇ ਕੋਰਸ ਅਸੀਂ ਚਲਾਏ, ਜਿਹਦੇ ਨਾਲ ਬੱਚਿਆਂ ਨੂੰ ਨੇੜੇ ਨੇੜੇ ਆਪਣੇ ਰੁਜ਼ਗਾਰ ਦੇ ਵਿੱਚ ਵੀ ਬਹੁਤ ਮਤਲਬ ਸਾਧਨ ਉਪਲਬਧ ਹੋਏ।
ਬਿਲਕੁਲ ਜੀ, ਬਿਲਕੁਲ।
ਬੱਚੇ ਜ਼ਿਆਦਾਤਰ ਬਿਜਲੀ ਬੋਰਡ ਦੇ ਵਿੱਚ ਜੇ ਆਪਾਂ ਲਾਈਨਮੈਨ ਦੀ ਗੱਲ ਕਰੀਏ ਤਾਂ ਮੈਕਸਿਮਮ ਸਟੂਡੈਂਟ ਜੇ ਮਾਨਸਾ ਏਰੀਏ ਦੇ ਵਿੱਚ ਤਾਂ ਮਾਨਸਾ ਜ਼ਿਲ੍ਹੇ ਤੋਂ ਹੋਰ ਦੂਰ ਪਰਾਂ ਨੂੰ ਜਾਈਏ ਤਾਂ ਸਾਡੇ ਸਟੂਡੈਂਟ ਹੀ ਤੁਹਾਨੂੰ ਮਿਲਣਗੇ ਜੇ ਉੱਥੇ ਲਾਈਨਮੈਨ ਜਾਂ JE ਵਗੈਰਾ ਦੀ ਪੋਸਟ ਤੇ ਹੋਰ ਪ੍ਰਮੋਟ ਹੋ ਕੇ ਕਈ SDO ਤੱਕ ਵੀ ਪਹੁੰਚ ਚੁੱਕੇ ਨੇ ਜੀ।
ਕਿਆ ਬਾਤ ਹੈ। ਸੋ ਇਸ ਗੱਲ ਲਈ ਜ਼ਰੂਰ ਆਪਣੇ ਕਾਲਜ ਲਈ ਤਾੜੀ ਲਾਈ ਯਾਰ ਆਪਾਂ, ਬਹੁਤ ਚੰਗੀ ਗੱਲ ਹੈ।
ਹੋਰ ਬੱਚੇ ਕੁਝ ਆਪਣੇ ਪਲੰਬਰ ਵਗੈਰਾ ਕਰਕੇ ਆਪਣੇ ਲਾਰਸਨ ਐਂਡ ਟਬਰੋ ਕੰਪਨੀ ਦੇ ਵਿੱਚ ਬਹੁਤ ਅੱਛੇ ਪੈਕੇਜ ਲੈ ਰਹੇ ਨੇ। ਮਰੂਤੀ ਸੁਜ਼ੂਕੀ ਦੇ ਵਿੱਚ ਵੈਲਡਰ ਵਾਲੇ ਬੱਚੇ ਜਾ ਚੁੱਕੇ ਨੇ। ਟਰਾਈਡੈਂਟ ਦੇ ਵਿੱਚ ਬਹੁਤ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜਿਹੜੇ ਬੱਚੇ ਸਾਡੇ ਪਲੇਸ ਹੋ ਕੇ ਉੱਥੇ ਆਪਣਾ ਆਪਣਾ ਕੰਮਕਾਰ ਵਧੀਆ ਢੰਗ ਨਾਲ ਕਰ ਰਹੇ ਨੇ ਤੇ ਬਹੁਤ ਅੱਛੇ ਅੱਛੇ ਪੈਕੇਜ ਲੈ ਰਹੇ।
ਤਾਂ ਮੈਨੂੰ ਬੜੀ ਖੁਸ਼ੀ ਮਿਲੀ ਇੱਥੇ ਆ ਕੇ ਸਰ, ਬਹੁਤ ਬਹੁਤ ਸ਼ੁਕਰੀਆ, thank you so much sir ਦਿਲੋਂ।
Thank you so much.
ਬਹੁਤ ਬਹੁਤ ਸ਼ੁਕਰੀਆ।